ਹਾਂਜੀ ਦੋਸਤੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਨੂੰ ਇਹੋ ਜਿਹੀ ਜਗ੍ਹਾ ਤੇ ਲੈ ਕੇ ਆਏ ਹਾਂ, ਸ਼ਾਇਦ ਤੁਸੀਂ ਬਾਘੇ ਪੁਰਾਣੇ ਦੇ ਤੇ ਨਿਹਾਲ ਸਿੰਘ ਵਾਲੇ ਦੇ ਹਲਕੇ ਦੇ ਲੋਕ ਤਾਂ ਤਕਰੀਬਨ ਜਾਣਦੇ ਹੀ ਆ ਬਾਈ ਹੁਣਾਂ ਨੂੰ। ਤੇ ਅੱਜ ਤੁਸੀਂ ਵੀ ਜਾਣ ਜਾਓਗੇ ਕਿਉਂਕਿ ਆਪਾਂ ਬਾਈ ਦੀ ਵੀਡੀਓ ਕਰਨ ਆਏ ਆ ਕੱਪੜਿਆਂ ਦੀ। ਤੇ ਆਪਾਂ ਆਏ ਆ ਤੇ ਬਾਈ ਦੀ ਦੁਕਾਨ ਤੇ, ਨਿਹਾਲ ਸਿੰਘ ਵਾਲਾ A to Z ਦੁਕਾਨ ਆ, ਲੇਡੀਜ਼ ਗਾਰਮੈਂਟਸ ਐਂਡ ਬੱਚਿਆਂ ਦੇ ਵੀ ਕੱਪੜੇ ਵੇਚਦੇ ਹਨ। ਬਾਈ ਕੋਲ ਬੱਚਿਆਂ ਦੀ ਵੀ ਵੈਰਾਈਟੀ ਸਾਰੀ ਹੁੰਦੀ ਆ ਕੱਪੜਿਆਂ ਦੀ ਤੇ ਜੈਂਟਸ ਵੀ ਸਾਰੀ ਹੁੰਦੀ ਆ। ਜੋ ਜੈਂਟਸ ਅਸੈਸਰੀ ਜਾਂ ਲੇਡੀਜ਼ ਅਸੈਸਰੀ ਵਗੈਰਾ ਵੀ ਸਾਰੀ ਬਾਈ ਜੀ ਪ੍ਰੋਵਾਈਡ ਕਰਵਾਉਂਦੇ ਹਨ। ਆਇਓ ਤੁਹਾਨੂੰ ਬਾਈ ਜੀ ਨੂੰ ਮਿਲਾਉਂਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਬਾਈ ਜੀ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵੀਰੇ।
ਤੇ ਬਾਈ ਆਪਣੀ ਪਹਿਲਾਂ ਤਾਂ ਦੁਕਾਨ ਦਾ ਐਡਰੈਸ ਸਮਝਾਓ ਸਹੀ ਬਾਈਆਂ ਨੂੰ।
ਹਾਂਜੀ ਵੀਰੇ, ਆਪਣੀ ਦੁਕਾਨ ਹੈਗੀ ਆ ਗਈ ਬਾਘਾ ਪੁਰਾਣਾ ਰੋਡ, ਨਿਹਾਲ ਸਿੰਘ ਵਾਲੇ ਦੇ ਵਿੱਚ, ਚੰਡੀਗੜ੍ਹ ਮਾਰਕੀਟ ਦੇ ਵਿੱਚ ਵੀਰੇ, ਫਰੰਟ ਦੇ ਉੱਪਰ ਹੀ ਆ A to Z fashion shop ਵੀਰੇ।
ਠੀਕ ਹੈ ਬਾਈ, ਤੇ ਕਿੰਨਾ ਕਿੰਨਾ ਟਾਈਮ ਹੋ ਗਿਆ ਬਾਈ ਆਪਾਂ ਨੂੰ ਦੁਕਾਨਦਾਰੀ ਕਰਦੇ ਨੂੰ ਇੱਥੇ?
ਆਪਾਂ ਨੂੰ ਵੀਰੇ ਹੋ ਗਏ 13-14 ਸਾਲ ਹੋ ਗਏ ਦੁਕਾਨਦਾਰੀ ਕਰਦੇ।
ਠੀਕ ਹੈ ਜੀ।
ਹਾਂਜੀ।
ਤੇ ਵੈਸੇ ਆਪਣਾ ਨਿਹਾਲ ਸਿੰਘ ਵਾਲਾ ਪਿੰਡ ਆ ਕਿ ਪਿੰਡ ਕੋਈ?
ਨਹੀਂ ਵੀਰੇ, ਆਪਣਾ ਨਾਲ ਹੀ ਪਿੰਡ ਆ, ਮਧੇਕੇ ਪਿੰਡ ਆ, 4 ਕਿਲੋਮੀਟਰ ਸਾਈਡ ਤੇ।
ਠੀਕ ਹੈ, ਠੀਕ ਠੀਕ ਹੈ ਜੀ।
ਹਾਂਜੀ ਵੀਰੇ।
ਇਹ ਸ਼ੁਰੂ ਤੋਂ ਹੀ ਤੁਸੀਂ ਮਤਲਬ ਸਾਰਾ ਹੀ ਮਿਕਸ ਹੀ ਕਰਦੇ ਹੋ ਕਿ ਪਹਿਲਾਂ ਕੱਲੀ ਲੇਡੀਜ਼ ਜਾਂ ਜੈਂਟਸ ਹੀ?
ਨਹੀਂ ਨਹੀਂ ਵੀਰੇ, ਪਹਿਲਾਂ ਅਸੀਂ ਕੀਤੀ ਇੱਥੇ ਜੈਂਟਸ, ਉਦੋਂ ਬਾਅਦ ਫਿਰ ਸਾਰਾ ਓਪਨ ਹੀ ਕਰ ਲਿਆ, ਮਤਲਬ ਲੇਡੀਜ਼, ਬੱਚੇ ਤੇ ਜੈਂਟਸ ਸਾਰੇ ਕਰ ਲਏ ਵੀਰੇ।
ਠੀਕ ਹੈ। ਠੀਕ ਹੈ, ਠੀਕ ਹੈ, ਠੀਕ ਹੈ। ਤੇ ਹੁਣ ਤੁਹਾਡੇ ਕੋਲ ਮਤਲਬ ਆਪਾਂ ਮੁੱਢਲੇ ਤੌਰ ਤੇ ਦੇਖਣਾ ਹੋਵੇ ਤਾਂ ਤੁਹਾਨੂੰ ਕੀ ਕੀ ਤੁਹਾਡੇ ਕੋਲ ਵੈਰਾਈਟੀ ਮਿਲ ਜਾਂਦੀ ਹੈ ਆਪਾਂ ਨੂੰ?
ਆਪਣੇ ਕੋਲੇ ਵੀਰੇ ਜੈਂਟਸ ਦਾ ਸਾਰਾ ਕੁਝ ਮਿਲ ਜੂਗਾ, ਪੈਂਟ ਸ਼ਰਟ ਤੋਂ ਲੈ ਕੇ ਕੁੱਲ ਚੀਜ਼ ਆ ਜੂਗਾ, ਤੇ ਫਲਫੀ ਫਲੂਫੀ ਆਈਟਮ ਜਿਵੇਂ ਹੁਣ ਸਰਦੀ ਦੇ ਵਿੱਚ ਚੱਲ ਰਹੇ ਆ, ਬੱਚਿਆਂ ਦੀ ਵੀ ਵੀਰੇ ਸੇਮ ਆ ਜੂਗਾ, ਲੇਡੀਜ਼ ਦਾ ਵੀ ਸੇਮ ਆ ਜੂਗਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਹੂੰ ਮਤਲਬ ਪੂਰੀਆਂ ਸਿਰੇ ਵਾਲੀਆਂ ਚੀਜ਼ਾਂ ਮਿਲਣਗੀਆਂ ਆਪਣੇ ਤੋਂ ਵੀ।
ਹਾਂਜੀ ਹਾਂਜੀ ਵੀਰੇ, ਪੂਰੇ ਜੈਨੂਅਨ ਚੀਜ਼ ਹੋਊਗੀ ਵੀਰੇ, ਗਾਰੰਟੀ ਵਾਲੇ ਪੀਸ ਹੋਣਗੇ।
ਠੀਕ ਹੈ, ਠੀਕ ਹੈ,
ਜਿਵੇਂ ਬੋਰ ਦੀ ਜਿਹੜੇ ਆਪਾਂ ਕਹਿੰਦਾ ਗਾਰੰਟੀ ਆ, ਉਹਦੀ ਗਾਰੰਟੀ ਹੋਊਗੀ ਵੀਰੇ।
ਠੀਕ ਹੈ ਜੀ।
ਜੇ ਕੋਈ ਵੀ ਚੀਜ਼ ਦੇ ਉੱਤੇ ਮੰਨ ਕੇ ਡਿਫੈਕਟ ਆਉਂਦਾ ਗਾ, ਉਹ ਆਪਣੀ ਵਾਪਸੀ ਹੋਊਗੀ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ। ਵੈਸੇ ਤਾਂ ਦੋਸਤੋ ਬਾਈ ਉਹਨਾਂ ਨੂੰ ਬਹੁਤ ਟਾਈਮ ਹੋ ਗਿਆ ਇਸ ਹਲਕੇ ਦੇ ਵਿੱਚ ਦੁਕਾਨਦਾਰੀ ਕਰਦਿਆਂ ਨੂੰ, ਤੇ ਬਾਈ ਜੀ ਨੂੰ ਬਖੂਬੀ ਲੋਕ ਜਾਣਦੇ ਹਨ ਤੇ ਬਹੁਤ ਲੋਕ ਵੀ ਇੱਥੇ ਆਉਂਦੇ ਵੀ ਹਨ ਲੈਣ ਕੱਪੜੇ। ਤੇ ਬਾਈ ਬਾਹਰ ਨੂੰ ਵੀ ਆਪਾਂ ਕੁਰੀਅਰ ਕਰਦੇ ਹਾਂ ਜੇ ਕੋਈ ਬਾਹਰੋਂ ਮੰਗਾਉਣਾ ਚਾਹਵੇ ਕੱਪੜੇ ਜੀ,
ਹਾਂਜੀ ਹਾਂਜੀ ਵੀਰੇ, ਉਹ ਕਰ ਦਿੰਦੇ।
ਜੇ ਜਿੱਦਾਂ ਦੀ ਕੋਈ ਵੈਰਾਈਟੀ ਆਪਾਂ ਨੂੰ ਮੰਗਾਵੇ ਤੇ ਆਪਾਂ ਉਹ ਜੇ ਆਪਾਂ ਬਾਹਰ ਭੇਜ ਦਿੰਦੇ ਹਾਂ।
ਹਾਂਜੀ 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 ਵੀਰੇ, ਉਹ ਕਰ ਦਿੰਦੇ ਆ। ਬਾਕੀ ਕੋਰੀਅਰ ਚਾਰਜ ਉਹ ਅਲੱਗ ਗਾਹਕ ਨੂੰ ਦੇਣਾ ਪੈਂਦਾ।
ਹਾਂ ਉਹ ਹਾਂਜੀ ਹਾਂਜੀ, ਉਹ ਤਾਂ ਅਲੱਗ ਹੀ ਹੁੰਦੇ ਆ।
ਹਾਂਜੀ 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 ਵੀਰੇ, ਹਾਂਜੀ ਹਾਂਜੀ ਵੀਰੇ, ਦੇਖ ਲਓ।
ਤੇ ਆਪਾਂ ਦੇਖੀਏ ਬਾਈ ਕੱਪੜੇ ਆਪਾਂ ਸ਼ੁਰੂ ਤੋਂ ਬਾਈ ਨੂੰ ਪਹਿਲਾਂ ਤਾਂ ਬਾਈ ਇੱਧਰ ਹੀ ਆਓ ਤੁਸੀਂ। ਆਹ ਇਹ ਕੀ ਚੀਜ਼ ਹੈ, ਕਿੱਥੋਂ ਇਹ ਮਤਲਬ ਐਨਕਾਂ ਬੱਚਿਆਂ ਦੀ ਕਿ ਜੈਂਟਸ ਵੀ ਆ?
ਇਹ ਬੱਚਿਆਂ ਦੀਆਂ ਬੱਚਿਆਂ ਦੀ
ਜੈਂਟਸ ਵੀ ਹੈਗੀਆਂ ਤੇ ਬੱਚਿਆਂ ਦੀਆਂ ਮਿਕਸ।
ਲੇਡੀਜ਼ ਹੈ ਨਹੀਂ ਹੈ।
ਨਹੀਂ, ਲੇਡੀਜ਼ ਨਹੀਂ।
ਠੀਕ ਹੈ, ਠੀਕ ਹੈ,
ਜੈਂਟਸ ਹੀ ਉੱਧਰ ਪਰਸ ਪਏ ਆ।
ਠੀਕ ਹੈ, ਠੀਕ ਹੈ। ਤੇ ਇਹ ਬਾਈ ਇਹ ਕੀ ਆ?
ਇਹ ਪਰਸ ਆ ਜਾਣਗੇ ਵੀਰੇ, ਪਿਓਰ ਲੈਦਰ ਦੇ ਵਿੱਚ ਪਰਸ ਹੋਣਗੇ।
ਇਹ ਮਤਲਬ ਦਿਖਾਇਓ ਮਾੜੇ ਜਿਹੇ ਕਿੱਦਾਂ ਦੀ ਵੈਰਾਈਟੀ, ਮਾੜੀ ਦਿਖਾਇਓ, ਸਾਰੀ ਰੇਂਜ ਹੀ ਵਿਖਾ ਦਿਓ ਵੀ ਘੱਟ ਵਾਲੀ ਵੀ ਤੇ ਜ਼ਿਆਦਾ ਵਾਲੀ ਵੀ।
ਹਾਂਜੀ ਹਾਂਜੀ, ਆਪਣੇ ਕੋਲੇ ਵੀਰੇ ਜ਼ਿਆਦਾਤਰ ਪਿਓਰ ਲੈਦਰ ਦੇ ਵਿੱਚ ਹੋਣਗੇ, ਵੀ ਖਰਾਬ ਨਹੀਂ ਹੁੰਦੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਆਹ ਵੱਟ ਜੇ ਪੈਣ ਲੱਗ ਜਾਂਦੇ ਆ।
ਹਾਂ ਹਾਂ ਹਾਂ, ਉਹ ਆਮ ਤੌਰ ਤੇ ਨਾ ਕਹੀਏ ਜਦੋਂ ਆਪਾਂ ਜ਼ਿਆਦਾ ਟਾਈਮ ਹੋ ਜਾਂਦਾ ਇੱਥੋਂ ਕਰੈਕ ਜੇ ਆਉਣ ਲੱਗ ਜਾਂਦੇ ਆ ਚੀਜ਼ਾਂ।
ਵੱਟ ਜੇ ਨਹੀਂ, ਉਹ ਚੀਜ਼ ਨਹੀਂ ਆਉਂਦੀ ਇਹ
ਹਾਂ ਹਾਂ, ਤੇ ਇਹ ਵੀ ਲੈਦਰ 'ਚ ਹੀ ਆ ਜੀ।
ਪਿਓਰ ਲੈਦਰ ਵੀਰੇ।
ਇਹ ਸਾਰੀ ਵੈਰਾਈਟੀ ਵੀ ਆਪਣੇ ਕੋਲ ਲੈਦਰ ਦੀ ਹੈ ਜੀ।
ਹਾਂਜੀ ਹਾਂਜੀ ਵੀਰੇ, ਪਿਓਰ ਲੈਦਰ।
ਠੀਕ ਹੈ, ਠੀਕ ਹੈ ਜੀ।
ਤੇ ਅੱਛਾ, ਬੈਲਟਾਂ ਵੀ ਹੈਗੀਆਂ, ਬੈਲਟਾਂ ਵੀ ਲੈਦਰ ਵਾਲੀਆਂ ਹੀ ਆ।
ਬੈਲਟਾਂ ਬੁਲਟਾਂ ਵੀ ਆਪਣੇ ਕੋਲ ਸਾਰੀਆਂ ਲੈਦਰ ਵਾਲੀਆਂ।
ਹਾਂਜੀ।
ਠੀਕ ਹੈ। ਇਹ ਨਾਰਮਲ ਰੇਂਜ ਇਹਨਾਂ ਦੀ ਬਾਈ ਜੀ ਕਿੱਥੋਂ ਸ਼ੁਰੂ ਹੋ ਜਾਂਦੀ ਆ?
ਬਾਕੀ ਜਿਵੇਂ ਇਹ ਵੀਰੇ 300 ਤੋਂ ਲੈ ਕੇ 500 ਤੱਕ ਹੁੰਦੇ ਆ।
ਠੀਕ ਹੈ।
ਹਾਂਜੀ ਵੀਰੇ।
ਠੀਕ ਹੈ। ਇਦੋਂ 300 ਤੋਂ ਲੈ ਕੇ 500 ਤੋਂ ਕੋਈ ਉਦੋਂ ਮਹਿੰਗੇ ਵੀ ਹੈਗੇ ਕਿ ਜਾਂ ਇਦੋਂ ਬਸ ਇਦੋਂ ਹੀ ਆ?
ਨਹੀਂ, ਬਸ ਵੀਰੇ 500 ਤੱਕ ਲਾਸਟ ਜਾਂਦੇ ਆ। ਉਹ ਪਿਓਰ ਲੈਦਰ ਗਾਰੰਟੀ ਵਾਲੇ ਪੀਸ ਹੁੰਦੇ ਆ।
ਠੀਕ ਹੈ। ਠੀਕ ਹੈ ਜੀ। ਤੇ ਬੈਲਟਾਂ ਦੀ ਰੇਂਜ ਕਿੱਥੋਂ ਹੁੰਦੀ ਹੈ ਨਾਰਮਲ ਸ਼ੁਰੂ ਆਪਣੇ?
ਬੈਲਟ ਵੀਰੇ 400 500 ਦੋ ਰੇਂਜਾਂ ਹੀ ਹੁੰਦੀ ਆ ਆਪਣੇ ਕੋਲ।
400 500 ਦਾ। ਠੀਕ ਹੈ।
ਚੀਜ਼ ਪਰ ਪਿਓਰ ਲੈਦਰ ਹੋਊਗੀ ਵੀਰੇ।
ਠੀਕ ਹੈ ਜੀ।
ਹਾਂਜੀ, ਪ੍ਰੀਮੀਅਮ ਜੀ ਕੁਆਲਿਟੀ ਵੇਚਦੇ ਆਪਾਂ, ਸਟੈਂਡਰਡ ਜਾਂ ਨਹੀਂ ਵੇਚਦੇ।
ਗਾਰੰਟੀ ਵਾਲੀ ਹੋਊ।
ਠੀਕ ਹੈ। ਪੈਂਟਾਂ ਦੀ ਗੱਲ ਕਰਨੀ ਹੋਵੇ ਤਾਂ ਛੋਟੇ ਬੱਚਿਆਂ ਦੀਆਂ ਵੀ ਪੈਂਟਾਂ ਹੈਗੀਆਂ ਆਪਣੇ ਕਿੰਨੇ ਸਾਲ ਤੋਂ ਸ਼ੁਰੂ ਹੋ ਜਾਂਦੀਆਂ?
ਹਾਂਜੀ ਵੀਰੇ, ਸਾਰਾ ਛੋਟੇ ਬੱਚਿਆਂ ਦੇ ਬੋਰਨ ਬੱਚੇ ਤੋਂ ਵੀਰੇ ਲੈ ਕੇ ਆਪਣੇ ਕੋਲੇ ਤੇ ਫੁੱਲ ਸਾਈਜ਼ ਤੱਕ ਜਾਂਦੇ, 40 42 ਲੱਖ ਤੱਕ ਆ ਜਾਂਦੀ ਹੈ ਪੈਂਟ।
ਬੋਰਨ ਬੱਚੇ ਤੋਂ। ਠੀਕ ਹੈ, ਠੀਕ ਹੈ। ਠੀਕ ਹੈ ਜੀ।
ਹਾਂਜੀ।
ਤੇ ਦਿਖਾਓ ਪਹਿਲਾਂ ਆਪਣੇ ਕੋਲੋਂ ਵੈਰਾਈਟੀ ਦਿਖਾਓ ਕੀ ਕੀ ਹੈ ਬਾਈ, ਸਾਰੀ ਦਿਖਾਓ ਜੀ।
ਵੈਰਾਈਟੀ ਜਿਵੇਂ ਪੈਂਟ ਦੇਖੋ ਵੀਰੇ,
ਠੀਕ ਹੈ।
ਜਮਾਂ ਫਸਟ ਹੋਣੀ ਹੈ ਇਹ।
ਠੀਕ ਹੈ ਜੀ। ਇਹ ਕਿਹੜੀ ਕੀ ਬਾਈ ਦੀ ਕਿਹੜੀ ਪੈਂਟ ਹੈ ਜੀ, ਇਹ ਕੀ ਕੰਪਨੀ ਹੈ ਜੀ?
ਇਹ ਸਟੇਟ ਫਿੱਟ ਪੈਂਟਾਂ ਵੀਰੇ ਚੱਲਦੀਆਂ।
ਸਟੇਟ ਫਿੱਟ ਜੀ।
ਹਾਂਜੀ ਵੀਰੇ, ਜਿਵੇਂ ਲਵਾਇਸ ਦੀ ਆ ਗਈ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਇਹਦੇ ਕੋਈ ਖਰਾਬ ਖਰੂਬ ਹੋਣ ਦੀ ਕੋਈ ਸ਼ਿਕਾਇਤ ਜੀ?
ਨਹੀਂ ਨਹੀਂ ਵੀਰੇ, ਇਸੇ ਤਰ੍ਹਾਂ ਹੀ ਰਹਿੰਦੀਆਂ।
ਠੀਕ ਹੈ। ਇਹ ਆਪਣੇ ਨਾਰਮਲ ਕਿੰਨੇ ਤੋਂ ਸ਼ੁਰੂ ਹੋ ਜਾਂਦੀ ਹੈ ਪੈਂਟ?
ਆਪਣੇ ਕੋਲੇ ਵੀਰੇ ਜੀਨ ਦੀ ਪੈਂਟ 1000 ਤੋਂ ਲੈ ਕੇ ਹੁੰਦੀ ਹੈ 1800 1900 ਤੱਕ।
ਠੀਕ ਹੈ ਜੀ।
ਹਾਂਜੀ ਵੀਰੇ, ਜੈਂਟਸ ਦੀ ਸ਼ੁਰੂ ਹੁੰਦੀ ਹੈ, 1000 ਤੋਂ ਸਟਾਰਟਿੰਗ ਹੁੰਦੀ ਹੈ, 1800 1900 ਤੱਕ ਲਾਸਟ ਜਾਂਦੀ ਹੈ।
1800 ਤੋਂ ਲੈ ਕੇ 1900 ਤੱਕ ਜੈਂਟਸ ਦੀ ਸ਼ੁਰੂ ਹੁੰਦੀ ਹੈ। ਠੀਕ ਹੈ, ਠੀਕ ਹੈ। ਨਹੀਂ, ਆਮ ਤੌਰ ਤੇ ਆਪਾਂ ਬਾਜ਼ਾਰਾਂ ਵਿੱਚ ਜਾਈਦਾ 6 5-600 ਤੋਂ ਸ਼ੁਰੂ ਹੁੰਦੀ ਹੈ ਤੇ ਉਹ ਉਹਨਾਂ ਟਾਈਮ ਹੀ ਫਿਰ ਚੱਲਦੀ ਆ ਉਹ।
500-600 ਦੀ, ਹਾਂਜੀ, ਉਹਨਾਂ ਕੁ ਟਾਈਮ ਹੀ। ਹਾਂਜੀ ਹਾਂਜੀ, ਉਹ ਬਾਅਦ ਕੀ ਐ ਵੀਰੇ, ਇੱਕ ਵਾਰੀ ਪੈਸੇ ਲਾਓ ਤੇ।
ਠੀਕ ਹੈ ਜੀ, ਠੀਕ ਹੈ। ਵੀ ਤੇ ਪੈਂਟਾਂ ਦੇ ਵਿੱਚ ਜ਼ਿਆਦਾ ਤੋਂ ਮਤਲਬ ਕਿਹੜੇ ਬ੍ਰਾਂਡ ਦੀਆਂ ਵਧੀਆ ਮੰਨੀਆਂ ਜਾਂਦੀਆਂ ਜੀ?
ਇਹ ਵੀਰੇ ਮਿਕਸ ਹੀ ਆਉਂਦੇ ਆ।
ਮਿਕਸ ਹੀ ਹੁੰਦੇ ਆ।
ਹਾਂਜੀ ਵੀਰੇ, ਕੋਈ ਐ ਪ੍ਰੋਪਰ ਬ੍ਰਾਂਡ ਨਹੀਂ ਹੁੰਦਾ, ਕਿਤੇ ਮੰਨ ਲਓ ਲਵਾਇਸ ਦੀ ਮਿਲ ਗਈ, ਕਿਤੇ ਸੀਕੇ ਮਿਲ ਗਈ, ਹਰੇਕ ਵਾਰੀ ਅਲੱਗ-ਅਲੱਗ ਬ੍ਰਾਂਡ ਹੀ ਆਉਂਦੇ ਆ ਵੀਰੇ।
ਵੀ ਮਤਲਬ ਠੀਕ ਹੈ। ਸੀਕੇ ਤੋਂ ਲੈ ਕੇ ਸਾਰੇ ਬ੍ਰਾਂਡ ਜੋ ਜੋ ਅੱਜ ਦੀ ਮਾਰਕੀਟ ਵਿੱਚ ਚੱਲ ਰਹੇ ਆ, ਸਾਰੇ ਆਪਣੇ ਕੋਲ ਉਪਲਬਧ ਹੈ।
ਸਾਰੇ ਸਾਰੇ ਆ ਜਾਂਦੇ। ਹਾਂਜੀ ਹਾਂਜੀ, ਸਾਰੇ ਮਿਲ ਜਾਂਦੇ ਆ ਵੀਰੇ।
ਠੀਕ ਹੈ, ਠੀਕ ਹੈ ਜੀ। ਤੇ ਇੱਕ ਉਹ ਆਪਣੇ ਹੁਣ ਚੱਲਦੀਆਂ ਮਤਲਬ ਜਿਹੜੀਆਂ ਆਪਾਂ ਕਹਿ ਦਿੰਦੇ ਫਾਰਮਲ ਪੈਂਟਸ ਹੁੰਦੀਆਂ, ਉਹ ਵੀ ਸਾਰੀਆਂ ਹੈਗੀਆਂ ਆਪਣੇ ਕੋਲ?
ਹਾਂਜੀ ਵੀਰੇ, ਉਹ ਵੀ ਆ ਜਾਂਦੇ ਵੀਰੇ। ਆਹ ਦੇਖੋ, ਜਿਵੇਂ ਆਪਾਂ ਇਸ ਸੇਮ ਕੱਪੜੇ ਦੇ ਵਿੱਚ ਸਟਿਚ ਵੀ ਕਰਾ ਕੇ ਆਪਾਂ, ਇਹ 1500-1600 ਦੇ ਵਿੱਚ ਪੈ ਜਾਂਦੀ ਹੈ।
ਅੱਛਾ, ਠੀਕ ਹੈ ਜੀ। ਹਾਂ, ਪੈ ਜਾਂਦੀ ਹੈ ਜੀ।
ਆਪਣੇ ਕੋਲੇ ਮੰਨ ਕੇ ਚਲੋ ਇਹ ਮਸਾਂ ਹੀ 1000 ਦੀ ਰੇਂਜ ਹੋਊ।
ਠੀਕ ਹੈ ਜੀ, ਠੀਕ ਹੈ।
850 ਤੋਂ ਸਟਾਰਟ ਹੋ ਜਾਂਦੀ ਹੈ ਫਾਰਮਲ ਪੈਂਟ ਸਾਰੇ ਸਾਈਜ਼ਾਂ 'ਚ।
ਮਤਲਬ ਇਹ ਸਾਰੇ ਆਪਣੇ ਕੋਲ ਸਾਰੇ ਸਾਈਜ਼ਾਂ ਦੇ ਵਿੱਚ ਆਊਗੀ?
ਹਾਂਜੀ ਵੀਰੇ।
ਇਹ ਇੱਦਾਂ ਤਾਂ ਨਹੀਂ ਕੋਈ ਬਾਅਦ ਚੋਂ ਬੰਦਾ ਕੋਈ ਲੈ ਜਾਏ, ਅਗਲਾ ਕਹੇ ਯਾਰ ਮੈਨੂੰ ਬਈ ਸਾਈਜ਼ ਦੀ ਪ੍ਰੋਬਲਮ ਆ ਗਈ ਜਾਂ ਕਿੱਦਾਂ ਮੇਰੇ ਫਸ ਗਈ ਜਾਂ ਉੱਦਾਂ।
ਨਹੀਂ ਨਹੀਂ ਵੀਰੇ, ਨਹੀਂ ਨਹੀਂ ਵੀਰੇ, 38 ਲੱਖ ਤੱਕ ਆਉਂਦੀਆਂ ਪੂਰੀਆਂ ਫੁੱਲ ਵੀਰੇ, 36 38 ਲੱਖ ਤੱਕ।
ਠੀਕ ਹੈ, ਠੀਕ ਹੈ ਜੀ। ਠੀਕ ਹੈ।
ਜਿਵੇਂ ਜਿਵੇਂ ਲੱਕ ਵੱਡੇ ਹੁੰਦੇ, ਉਦੋਂ ਬਾਅਦ ਚ ਵੈਰਾਈਟੀ ਵੀਰੇ ਘੱਟ ਜਾਂਦੀ ਹੁੰਦੀ।
ਅੱਛਾ ਅੱਛਾ ਜੀ, ਠੀਕ ਹੈ।
ਹਾਂਜੀ ਵੀਰੇ, ਇਹਨਾਂ ਨਾਲ ਮੰਨ ਕੇ ਚਲੋ ਸ਼ਰਟ ਆ ਜਾਂਦੀਆਂ।
ਹਾਂਜੀ ਹਾਂਜੀ।
ਹਾਂਜੀ, ਬੇਗਿੰਗ ਸ਼ਰਟ ਹੋ ਗਈ ਇਹਦੇ ਨਾਲ।
ਇਹ ਇਹਨਾਂ ਠੀਕ ਹੈ। ਇਹ ਸ਼ਰਟ ਦੀ ਆਪਣੇ ਕੋਲ ਕਿੰਨੇ ਤੋਂ ਕੋਸਟ ਸ਼ੁਰੂ ਹੋ ਜਾਂਦੀ ਹੈ, ਕਿੰਨੀ?
ਸ਼ਰਟ ਵੀਰੇ ਆਪਣੇ ਕੋਲ 700 ਰੇਂਜ ਵਾਲੀ ਹੋਊਗੀ।
ਠੀਕ ਹੈ ਜੀ।
ਹਾਂਜੀ ਵੀਰੇ, ਹਾਂਜੀ,
700 ਦੀ ਰੇਂਜ, ਮਤਲਬ 700 ਤੋਂ ਸ਼ੁਰੂ ਹੋ ਜਾਂਦੀ ਆ।
700 ਦੀ ਰੇਂਜ ਹੋਊ ਵੀਰੇ ਆਪਣੇ ਕੋਲੇ ਬਸ, ਸਾਰੀ 700 ਦੀ ਰੇਂਜ, ਕੋਈ ਲੈ ਜਾਓ।
ਸਾਰੇ ਕੋਈ 700 ਦੀ ਰੇਂਜ ਆ, ਕੋਈ ਲੈ ਜਾਓ। ਆਹ ਦੇਖ ਲਓ ਦੋਸਤੋ, ਆ ਉੱਪਰ ਤੋਂ ਲੈ ਕੇ ਥੱਲੇ ਤੱਕ ਲੱਗੀਆਂ ਹੋਈਆਂ। ਬਾਈ ਕਹਿੰਦਾ ਇਹਨਾਂ ਵਿੱਚੋਂ ਕੋਈ ਲੈ ਜਾਓ, ਸਾਰੀ ਰੇਂਜ 700 ਚ ਆ। ਤੇ ਕੋਈ ਬਾਈ ਸਾਡੇ ਕਰਕੇ ਕੋਈ ਸਾਡੇ ਚੈਨਲ ਵੇਖ ਕੇ ਤੁਹਾਡੇ ਕੋਲ ਆਵੇ, ਬਾਈ ਨੂੰ ਕੋਈ ਲੈਸ ਹੈਗਾ?
ਹਾਂਜੀ, ਉਹ ਵੀਰੇ ਮਾਨਤਾਨ ਕਰਦਾ, ਜਿੰਨਾ ਵੀ ਹੋ ਸਕੇ ਆਪਾਂ ਕਰ ਦਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ। ਸੁਣ ਲਓ ਦੋਸਤੋ, ਹੁਣ ਤੁਸੀਂ ਇੱਥੇ ਹੀ ਆ ਕੇ ਲੈਣੀ ਆ ਤੇ ਬਾਈ ਤੁਹਾਨੂੰ ਮਾਣ ਤਾਣ ਫੁੱਲ ਕਰੂਗਾ।
ਹਾਂਜੀ
ਤੇ ਬਾਈ ਨੂੰ ਪਰ ਵੀਡੀਓ ਦਿਖਾ ਦਿਓ, ਇਹ ਨਾ ਹੋਵੇ ਕਿ ਵੈਸੇ ਕਹਿੰਦੇ ਬਾਈ ਨੂੰ ਦਿਖਾ ਦਿਓ ਵੀ ਆ ਵੇਖ ਕੇ ਆਏ ਆ ਜੀ।
ਨਹੀਂ ਨਹੀਂ, ਸਹੀ ਹੈ।
ਠੀਕ ਹੈ, ਇਹ ਸਾਰੀਆਂ ਹੀ 700 ਤੋਂ ਸ਼ੁਰੂ ਹੋ ਜਾਂਦੀਆਂ।
700 ਤੋਂ, ਹਾਂਜੀ ਵੀਰੇ।
ਠੀਕ ਹੈ, ਤੇ ਕੋਈ ਘੱਟ ਵਾਲੀ ਵੀ ਹੁੰਦੀ ਆ?
ਕਿਉਂਕਿ ਆਪਾਂ ਵੀਰੇ ਨਹੀਂ, ਘੱਟ ਵਾਲੀ ਨਹੀਂ ਵੀਰੇ, ਪਹਿਲਾਂ ਰੱਖੀ ਅਸੀਂ ਵੀਰੇ, ਉਹਦਾ ਫਿਰ ਲਾਂਭਾ ਆਉਂਦਾ ਹੈਗਾ।
ਅੱਛਾ। ਠੀਕ ਹੈ, ਕੀ ਮਤਲਬ ਉਹਨਾਂ ਜ਼ਿਆਦਾ ਲਾਂਭਾ ਕਿ ਨਹੀਂ?
ਮੰਨ ਕੇ ਸ਼ਰਿੰਕ ਹੋ ਜਾਂਦੀ ਹੈ ਵੀਰੇ।
ਆਮ ਤੌਰ ਤੇ ਆਪਾਂ ਮਾਰਕੀਟ 'ਚ ਵੇਖੀ ਦੀਆਂ ਜਿਵੇਂ 4 500, 4 350, 400, ਉਹਨਾਂ 'ਚ ਕੀ ਸ਼ਿਕਾਇਤ ਆਉਂਦੀ ਜ਼ਿਆਦਾ?
ਇਹ ਵੀਰੇ ਮੰਨ ਕੇ ਚੱਲੋ ਜੈਨੂਅਨ ਚੀਜ਼ ਹੋਊ।
ਠੀਕ ਹੈ ਜੀ।
ਤਾਂ ਮਾੜਾ ਜਿਹਾ ਨੇੜੇ ਕਲੋਜ਼ ਮਾਰਿਓ।
ਹੂੰ।
ਜਿਵੇਂ ਨੋਟਕਾ ਦੇ ਆ ਗਈ, ਅਸੈਸਰੀ ਵੀ ਨੋਟਕਾ ਦੀ ਹੋਊਗੀ।
ਹਾਂਜੀ। ਠੀਕ ਹੈ, ਸਾਰੀ ਸੇਮ ਹੋਊ ਚੀਜ਼ ਜੋ ਹੋਊਗੀ।
ਸੇਮ ਹੋਊਗੀ, ਤਾਂ ਕਰਕੇ ਹੈ।
ਠੀਕ ਹੈ। ਠੀਕ ਹੈ, ਠੀਕ ਹੈ ਜੀ।
ਬ੍ਰਾਂਡਿੰਗ ਹੋ ਗਈ, ਐਮਬ੍ਰੋਇਡਰੀ ਹੋ ਗਈ, ਤਾਂ ਕਰਕੇ ਹੁੰਦਾ ਹੈ, ਕਿਉਂਕਿ ਆਪਾਂ ਪ੍ਰੀਮੀਅਮ ਕੁਆਲਿਟੀ ਦੇ ਰੱਖਦੇ।
ਹਾਂ। ਹੂੰ। ਤੇ ਬਾਈ ਚਾਂਸ ਜਦੋਂ ਆਪਣੇ ਤੋਂ ਕੋਈ ਮੰਨ ਲਓ ਕੋਈ ਵੀ ਬੰਦਾ ਆਪਣੇ ਤੋਂ ਗਾਹਕ ਕੋਈ ਚੀਜ਼ ਲੈ ਜਾਵੇ, ਬਾਈ ਚਾਂਸ ਉਹਦੇ ਵਿੱਚ ਕੋਈ ਡਿਫੈਕਟ ਆ ਜਾਂਦਾ, ਉਹਦੇ ਵਿੱਚ ਆਪਾਂ ਦੇਣਦਾਰ ਹੈਗੇ ਪੂਰੇ?
ਉਹ ਵੀਰੇ ਵਾਪਸੀ ਹੈ, ਉਹ ਵਾਪਸੀ ਹੈ ਵੀਰੇ।
ਠੀਕ ਹੈ।
ਜੇ ਕੋਈ ਕੰਪਨੀ ਦੇ ਪਿੱਛੋਂ ਕੋਈ ਵੀ ਮੰਨ ਕੇ ਚੱਲੋ ਡਿਫੈਕਟ ਆਉਂਦਾ ਵੀਰੇ, ਉਹ ਵਾਪਸੀ ਆ।
ਹਾਂਜੀ ਹਾਂਜੀ। ਠੀਕ ਹੈ, ਕੰਪਨੀ ਤੋਂ ਚੇਂਜ ਆ ਸਾਰਾ ਕੁਛ।
ਉਹ ਚੇਂਜ ਆ, ਹਾਂਜੀ।
ਠੀਕ ਹੈ, ਠੀਕ ਹੈ। ਤੇ ਆਪਣੇ ਕੋਲ ਮੈਂ ਵੇਖੀਆਂ ਸੀ ਬਈ ਇੱਥੇ ਟਾਈਆਂ ਵੀ ਹੈਗੀਆਂ ਜੀ।
ਹਾਂਜੀ ਹਾਂਜੀ
ਤੇ ਟਾਈਆਂ ਵੀ ਆਪਣੇ ਕੋਲ ਸਾਰੀਆਂ ਵੈਰਾਈਟੀਆਂ ਦੀਆਂ ਹੀ ਆ, ਸਾਰਾ ਹੀ ਕੁਛ?
ਹਾਂਜੀ ਹਾਂਜੀ ਵੀਰੇ।
ਠੀਕ ਹੈ, ਇਹ ਕਿੱਥੋਂ ਨਾਰਮਲ ਸ਼ੁਰੂ ਹੋ ਜਾਂਦੀਆਂ ਜੀ ਆਪਣੇ ਕੋਲ ਟਾਈਆਂ?
ਇਹ ਵੀਰੇ 250 ਤੋਂ ਲੈ ਕੇ ਹੁੰਦੀ ਆ 450, 500 ਤੱਕ।
250 ਤੋਂ ਲੈ ਕੇ 450, 500 ਤੱਕ।
500 ਤੱਕ, ਹਾਂਜੀ।
ਠੀਕ ਹੈ ਜੀ। ਤੇ ਆਪਣੇ ਕੋਲ ਆਪਣੇ ਹੁੱਡੀਆਂ ਵੀ ਦੇਖੀਆਂ, ਇਹ ਹੁੱਡੀਆਂ ਦੀ ਕੀ ਰੇਂਜ ਆ ਜੀ?
ਬਾਕੀ ਹੁੱਡੀ ਆ ਜਾਂਦੀ ਹੈ ਵੀਰੇ ਆਪਣੇ ਕੋਲੇ 1200 ਤੋਂ ਲੈ ਕੇ ਇਹ 1800 ਤੱਕ ਜਾਂਦੀ ਆ।
ਠੀਕ ਹੈ। 1200 ਤੋਂ ਲੈ ਕੇ 1800 ਤੱਕ।
ਹਾਂਜੀ, ਇਹ ਬੋਰ ਦੀ ਗਾਰੰਟੀ ਹੁੰਦੀ ਹੈ।
ਬਹੁਤ ਵਧੀਆ ਕੁਆਲਿਟੀ ਹੈ ਬਈ, ਬਹੁਤ ਵਧੀਆ ਕੁਆਲਿਟੀ, ਪੂਰੀ ਜੈਨੂਇਨ ਚੀਜ਼ ਆ।
ਪੂਰੀ ਜੈਨੂਅਨ ਚੀਜ਼ ਹੋਊਗੀ, ਆਏ ਨਹੀਂ ਮੰਨ ਕੇ ਚਲੋ ਵੀਰੇ ਸਸਤਾ ਜਾਂ ਬੋਰ ਦੀ ਗਾਰੰਟੀ ਵੀਰੇ।
ਇਹਨਾਂ ਦੀ ਵੀ ਬੋਰ ਦੀ ਗਾਰੰਟੀ ਪੂਰੀ ਆ। ਬਸ ਕੋਈ ਹੋ ਜੇ ਆਪਣੀ ਗਾਰੰਟੀ ਆ ਯਾਨੀ ਕਿ।
ਹਾਂ, ਉਹ ਗਾਰੰਟੀ ਆ ਆਪਣੀ।
ਹਾਂ
ਜਿਹੜੀ ਚੀਜ਼ ਦੀ ਆਪਾਂ ਗਾਰੰਟੀ ਦੇਵਾਂਗੇ ਗਾਹਕ ਨੂੰ, ਉਹਦੀ ਆਪਾਂ ਵਾਪਸੀ ਲੈਵਾਂਗੇ।
ਹਾਂ, ਬਿਲਕੁਲ।
ਆਏ ਨਹੀਂ ਗਾਹਕ ਨੂੰ ਕੇਰਾਂ ਵੇਚਤਾ ਤੇ ਬਾਅਦ ਚ ਅਗਲੇ ਨੂੰ ਕਰਕੇ ਨਹੀਂ ਵੀ ਇਹਦੀ ਕੋਈ ਗਾਰੰਟੀ ਨਹੀਂ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ। ਠੀਕ ਠੀਕ ਹੈ ਜੀ।
ਜਿਹੜੀ ਵੀ ਚੀਜ਼ ਦੀ ਦਿੱਤੀ।
ਠੀਕ ਹੈ ਜੀ।
ਜਿਵੇਂ ਆਹ ਲੋਅਰਾਂ ਹੋ ਗਈਆਂ, ਆਹ ਦੇਖੋ, ਲੋਅਰਾਂ ਦੀ ਵੀ ਗਾਰੰਟੀ ਹੋਊ ਵੀਰੇ ਪੂਰੀ ਫੁੱਲ।
ਬਾਅਦ ਚੋਂ ਲਾ ਲੈਣ ਚੱਕ ਕੇ। ਅੱਛਾ ਅੱਛਾ, ਠੀਕ ਹੈ।
ਹਾਂ, 450, 500 GS ਤਾਂ ਇਹਦਾ ਭਾਰ ਹੀ ਹੁੰਦਾ ਵੀਰੇ, ਪੂਰੀਆਂ ਨਿੱਘੀਆਂ ਹੁੰਦੀਆਂ ਇਹ।
ਅੱਛਾ, ਹਾਂ, ਲੋਅਰ ਬਹੁਤ ਚੰਗੀ ਕੁਆਲਿਟੀ ਦੀ ਆ, ਦੇਖਣ 'ਚ ਹੀ ਪਤਾ ਲੱਗਦਾ ਕੱਪੜੇ ਦਾ, ਆਪਾਂ ਨੂੰ ਦੇਖਣ 'ਚ ਹੀ ਪਤਾ ਲੱਗ ਜਾਂਦਾ ਵੀ ਕੱਪੜਾ ਕਿਹੜਾ ਮਾੜਾ ਕਿਹੜਾ ਚੰਗਾ।
ਹਾਂਜੀ ਹਾਂਜੀ ਹਾਂਜੀ।
ਨਹੀਂ ਆਮ ਆਪਾਂ ਬਾਜ਼ਾਰਾਂ ਦੇ ਵਿੱਚ ਵੇਖੀਏ ਤਾਂ ਰੇਟ ਘੱਟ ਹੁੰਦੇ ਆ ਤੇ ਬਹੁਤ ਪਤਲੇ ਹੁੰਦੇ ਆ ਕੱਪੜੇ ਉਹ, ਮਤਲਬ ਇਹ ਮੰਨ ਲਓ ਵੀ ਹੁਣ ਠੰਡ 'ਚ ਵੀ ਪਾਈ ਦਾ ਪਤਾ ਲੱਗੂ ਇਹਦਾ ਪੂਰਾ, ਠੰਡ ਰੋਕਣ ਵਾਲੀਆਂ ਚੀਜ਼ਾਂ।
ਇਸ ਤੋਂ ਬਿਨਾਂ ਵੀਰੇ ਆਪਣੇ ਕੋਲੇ ਜਿਵੇਂ ਲੇਡੀਜ਼ ਦੇ, ਹਾਂਜੀ ਹਾਂਜੀ, ਪੂਰਾ ਪੂਰਾ ਵੀਰੇ, ਆਹ ਦੇਖੋ ਪੂਰਾ ਨਿੱਘੇ ਹੋਣ। ਨਹੀਂ ਨਹੀਂ, ਸਹੀ ਹੈ ਵੀਰੇ।
ਹੂੰ।
ਇਸ ਤੋਂ ਬਿਨਾਂ ਆਪਣੇ ਕੋਲੇ ਵੀਰੇ ਲੇਡੀ ਦੇ ਟਰੈਕ ਸੂਟ, ਜਿਵੇਂ ਆਹ ਸਾਹਮਣੇ ਸਾਰਾ ਲੇਡੀ ਦੇ ਟਰੈਕ ਸੂਟ ਦਾ ਹੈਗੇ।
ਅੱਛਾ, ਸਾਰਾ ਫੁੱਲ। ਅੱਛਾ, ਇੱਧਰ ਇਹ ਸਾਰਾ ਲੇਡੀਜ਼ ਦਾ ਆਪਣਾ ਹੈਗਾ ਪੋਰਸ਼ਨ।
ਹਾਂਜੀ ਹਾਂਜੀ, ਬਾਕੀ ਵੀਰੇ ਫਲਫੀ ਆ ਜਾਂਦੀ ਆ ਲੇਡੀਜ਼ ਦੀ।
ਠੀਕ ਹੈ ਜੀ। ਤੇ ਜੈਂਟਸ ਫਲਫੀਆਂ ਵੀ ਹੋਣਗੀਆਂ?
ਇਹ ਵੀ ਹਾਂਜੀ ਹਾਂਜੀ ਵੀਰੇ, ਆਹ ਦੇਖੋ।
ਠੀਕ ਹੈ। ਹਾਂ ਯਾਰ, ਆਹ ਵੀ ਕੋਟ ਬਹੁਤ ਚੰਗਾ ਜੀ। ਇਹਦੀ ਕੀ ਰੇਂਜ ਆ ਜੀ?
ਇਹ ਵੀਰੇ ਹੋਊਗਾ 2100 ਰੇਂਜ।
2100 ਦੀ ਰੇਂਜ। ਇਹ ਮਤਲਬ 2100 ਤੋਂ ਆਪਣੇ ਕੋਲ ਸ਼ੁਰੂ ਹੁੰਦੀਆਂ ਫਲਫੀਆਂ ਕਿ ਕਿੱਦਾਂ?
ਹਾਂਜੀ। ਨਹੀਂ ਨਹੀਂ ਵੀਰੇ, 1600 ਤੋਂ ਫਲਫੀ ਸ਼ੁਰੂ ਹੋ ਜਾਂਦੀ ਆ, 1500 1600 ਤੋਂ ਸਟਾਰਟਿੰਗ ਹੋ ਜਾਂਦੀ ਆ ਤੇ 2200-2300 ਤੱਕ ਐਂਡ ਜਾਂਦੀ ਆ।
1600 ਤੋਂ ਸ਼ੁਰੂ ਹੋ ਜਾਂਦੀ ਫਲਫੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਵੀਰੇ, ਪੂਰਾ ਮੰਨ ਕੇ ਚੱਲ।
ਆਹ ਦਿਖਾਇਓ ਬਈ ਯਾਰ ਨੇੜੇ ਹੋ ਕੇ ਬਈ।
ਅਸੈਸਰੀ ਪੂਰੀ ਵਧੀਆ ਲੱਗੀ ਹੋਊ ਵੀਰੇ।
ਠੀਕ ਹੈ ਜੀ।
ਜਿਹੜੇ ਕੰਪਨੀ ਦਾ ਹੋਊਗਾ ਉਸੇ ਦੀ ਅਸੈਸਰੀ ਹੋਊਗੀ।
ਬਿਲਕੁਲ ਬਿਲਕੁਲ, ਇੰਗਲੈਂਡ ਇੰਗਲੈਂਡ ਕੰਪਨੀ ਆ, ਬਰਬਰੀ ਦੀ ਆ, ਇੰਗਲੈਂਡ ਦੀ ਪੂਰੀ ਅਸੈਸਰੀ ਵੀ ਇੰਗਲੈਂਡ ਦੀ ਲੱਗੀ ਹੋਈ ਆ ਬਾਈ।
ਪੂਰੀ ਬ੍ਰਾਂਡਿੰਗ ਹੋਈ ਵੀ ਹੋਊ ਬਰਬਰੀ ਦੀ ਵੀਰੇ। ਹਾਂਜੀ ਹਾਂਜੀ ਵੀਰੇ।
ਆ ਦੇਖੋ ਨਾਲ ਬਕਾਇਦਾ ਸਟicker ਵਗੈਰਾ ਸਾਰਾ ਕੁਝ।
ਸਾਰਾ ਕੁਝ ਦਿੱਤਾ ਵਾ ਹੋਊਗਾ ਵੀਰੇ ਵੀ ਵਿੱਚ ਕਿਹੜਾ ਮਟੀਰੀਅਲ ਹੈ ਇਹਦੇ।
ਹਾਂ, ਠੀਕ ਹੈ, ਠੀਕ ਹੈ।
ਆਏ ਨਹੀਂ ਜਿਵੇਂ ਸਪੰਜ 'ਚ ਕੋਈ ਹੋਊਗੀ।
ਅੱਛਾ, ਆਹ ਮਟੀਰੀਅਲ ਲਾ ਕੇ ਦਿੱਤਾ, ਠੀਕ ਹੈ।
ਇਹ ਪੂਰਾ ਖੰਭਾਂ ਜਾਂ ਤੋਂ ਵਿੱਚ ਆ, ਪੂਰੇ ਨਿੱਘੇ ਹੁੰਦੇ ਆ।
ਠੀਕ ਹੈ, ਠੀਕ ਹੈ ਬਾਈ। ਕਹਿਣ ਦਾ ਮਤਲਬ ਆ ਪੂਰੀ ਐਨ ਬੈਨ ਇੱਕ ਨੰਬਰ ਚੀਜ਼ ਮਿਲੂਗੀ ਤੁਹਾਨੂੰ ਇੱਥੋਂ ਬਾਈ ਹੁਣਾਂ ਤੋਂ।
ਹਾਂਜੀ ਵੀਰੇ। ਬਾਕੀ ਬੱਚਿਆਂ ਦਾ ਵੀਰੇ ਪਹਿਲੀ ਸਾਈਡ ਆਪਣਾ, ਉਹ ਵੀ ਦੇਖ ਲਓ।
ਠੀਕ ਹੈ, ਤੇ ਇਹਦੇ ਵਿੱਚ ਕੋਈ ਹੋਰ ਵੀ ਦਿਖਾਓ ਸਾਨੂੰ ਫਲਫੀਆਂ, ਕੋਈ ਹੋਰ, ਕੋਈ ਕਲਰ, ਕੋਈ ਹੋਰ ਵੈਰਾਈਟੀ ਜਿਹੜੀ ਨਵੀਂ ਆਈ ਹੋਵੇ, ਕੋਈ ਜਿਹੜੀ ਮਤਲਬ ਡਿਫਰੈਂਟ ਜੀ ਹੋਵੇ ਜਾਂ ਕੋਈ ਨਾ ਪਤਾ ਹੋਵੇ ਕਿਸੇ ਨੂੰ ਇੰਨਾ।
ਹਾਂਜੀ ਵੀਰੇ, ਕਲਰ ਹੋ ਜਾਂਦੇ ਇਹਨਾਂ ਦੇ। ਹਾਂਜੀ ਹਾਂਜੀ। ਆਹ ਦੇਖੋ ਵੀਰੇ,
ਅੱਛਾ, ਇਹ ਆ ਗਈ ਦਾ ਨਾਰਥ ਫੇਸ।
ਨਾਰਥ ਫੇਸ ਵੀਰੇ।
ਠੀਕ ਹੈ, ਹਾਂ ਇਹ ਬਹੁਤ ਚੱਲ ਰਹੀ ਹੈ ਅੱਜ ਕੱਲ੍ਹ।
ਆ ਜੇ ਪੋਲੋ ਦੇ ਚੱਲ ਰਹੇ ਆ ਵੀਰੇ
ਠੀਕ ਹੈ ਜੀ। ਹਾਂ, ਆਹ ਵੀ ਸੋਹਣੇ ਆ, ਸਾਰੀ ਵੈਰਾਈਟੀ ਕੋਈ ਆਪਣੇ ਕੋਲ।
ਆਪਣੇ ਕੋਲੇ। ਹਾਂਜੀ ਹਾਂਜੀ ਵੀਰੇ, ਸਾਰੇ ਮਿਲ ਜਾਂਦੇ ਆਪਣੇ ਕੋਲ।
ਠੀਕ ਹੈ ਜੀ।
ਹਾਂਜੀ ਵੀਰੇ।
ਤੇ ਬਈ ਆਪਣੇ ਜਿਹੜੀਆਂ ਆ ਸਾਰੀਆਂ ਲੋਰਾਂ?
ਆਹ ਸਾਰੇ ਲੋਰਾਂ ਦਾ ਵੀਰੇ।
ਠੀਕ ਹੈ, ਤੇ ਇਹਨਾਂ ਦੀ ਮਤਲਬ ਇਹ ਜ਼ਿਆਦਾ ਕਿਹੜੇ ਕੱਪੜੇ ਦੇ ਵਿੱਚ ਹੈ, ਇਹ ਵੂਲਣ ਚ?
ਇਹ ਵੀਰੇ ਕਾਟਨ ਹੁੰਦਾ ਕੱਪੜਾ।
ਇਹ ਅੱਛਾ, ਕੱਪੜਾ ਕਾਟਨ। ਜਿਹੜੀ ਤੁਸੀਂ ਮੈਨੂੰ ਅੱਗੇ ਦਿਖਾਈ ਸੀ, ਇਹ ਵੀ ਕਾਟਨ ਸੀਗੀ?
ਹਾਂਜੀ ਹਾਂਜੀ ਵੀਰੇ, ਕਾਟਨ ਫਲੀਸ ਹੁੰਦੀ ਹੈ।
ਠੀਕ ਹੈ ਜੀ।
ਹਾਂਜੀ ਵੀਰੇ। ਵੀ ਕੱਪੜਾ ਆਪਣਾ ਇਹ ਹੋਊਗਾ ਵੀਰੇ, ਬੁਰ ਦੀ ਗਾਰੰਟੀ ਹੋਊਗੀ।
ਠੀਕ ਹੈ ਜੀ।
ਲੋਅਰ ਦਾ ਜਿਹੜਾ ਮਰਜ਼ੀ ਸਾਈਜ਼ ਲੈ ਲਓ।
ਹਾਂਜੀ ਹਾਂਜੀ ਹਾਂਜੀ।
ਇਹ ਆਪਣੇ ਕੋਲੇ ਹੁੰਦੀ ਆ 900 ਤੋਂ ਲੈ ਕੇ 1000 ਦੀ ਰੇਂਜ ਹੁੰਦੀ ਹੈ ਵੀਰੇ ਇਹਨਾਂ ਦੀ, ਤੇ ਕੱਪੜੇ ਦੀ ਫੁੱਲ ਗਾਰੰਟੀ ਹੁੰਦੀ ਹੈ।
ਹਾਂਜੀ ਹਾਂ ਹਾਂ, ਠੀਕ ਹੈ ਜੀ। ਠੀਕ ਹੈ, ਇਹਦੇ ਹੋਰ ਸ਼ੋ ਡਿਸਪਲੇ ਕਰਿਓ ਥੋੜੇ ਜਿਹੇ ਪੀਸ ਆਪਾਂ ਨੂੰ।
ਹਾਂ ਹਾਂ ਵੀਰੇ, ਆਹ ਦੇਖੋ।
ਠੀਕ ਹੈ, ਸਾਰੇ ਹੀ ਆਪਣੇ ਕੋਲ ਅਲੱਗ-ਅਲੱਗ ਸਾਰੀਆਂ, ਇਹ ਵੱਡੇ ਸਾਈਜ਼ ਚ ਆ ਗਈਆਂ ਨਾ।
ਆਹ ਦੇਖੋ, ਅਲੱਗ ਅਲੱਗ। ਹਾਂ ਹਾਂ ਵੀਰੇ।
ਠੀਕ ਹੈ, ਇਹ ਵੀ ਆਪਣੇ ਜਿਹੜੀਆਂ ਲੋਰਾਂ ਵੀ ਇਹ ਬੱਚੇ ਤੋਂ ਲੈ ਕੇ ਆ ਕਿ ਜਾਂ ਇਹ ਵੱਡੇ ਤੋਂ ਹੀ ਆ?
ਨਹੀਂ ਨਹੀਂ ਵੀਰੇ, ਸਾਰੇ ਬੋਰਨ ਬੱਚੇ ਤੋਂ ਲੈ ਕੇ ਆਪਣੇ ਕੋਲੇ।
ਲੋਰਾਂ ਵੀ ਬੋਰਨ ਬੱਚੇ ਤੋਂ ਲੈ ਕੇ ਹੈਗੀਆਂ।
ਬੋਰਨ ਬੱਚੇ ਤੋਂ, ਹਾਂਜੀ ਵੀਰੇ,
ਦੇਖ ਲਓ ਦੋਸਤੋ, ਲੋਰਾਂ ਵੀ ਬੋਰਨ ਬੱਚੇ ਤੋਂ ਲੈ ਕੇ ਸਾਰੇ ਸਾਈਜ਼ ਹੀ ਆ ਬਾਈ ਕੋਲੇ।
ਸਾਰੇ ਸਾਈਜ਼ ਹੋਣਗੇ ਆਪਣੇ।
ਠੀਕ ਹੈ, ਆਮ ਤੌਰ ਤੇ ਮਿਲਦੀਆਂ ਨੀ ਲੋਰਾਂ, ਬੱਚੇ ਦੀ ਲੋਰ ਲੈਣੀ ਬਹੁਤ ਔਖੀ ਆ।
ਆਏ ਆ ਮੰਨ ਕੇ ਚਲੋ ਇੱਕ ਵਾਰੀ ਬੱਚਾ ਆ ਜੇ ਆ ਸਾਰਾ ਇੱਕੋ ਹੀ। ਹਾਂ, ਬਹੁਤ ਔਖੀ ਵੀਰੇ।
ਬੱਚੇ ਦੇ ਕੋਈ ਵੀ ਆਪਾਂ ਜੀਨ ਦੀ ਪੈਂਟ ਲਾ ਲਈਏ ਬੱਚੇ ਦੀ ਜਾਂ ਲੋਅਰ ਲਾ ਲਈਏ, ਸ਼ਰਟ ਲੈਣੀ ਬਹੁਤ ਔਖੀ ਆ ਜਿਹੜੀ ਸਹੀ ਸਾਈਜ਼ ਦੇ ਵਿੱਚ।
ਨਾ ਨਾ, ਸਹੀ ਹੈ ਵੀਰੇ। ਹਾਂਜੀ ਹਾਂਜੀ।
ਇਹ ਕੋਈ ਕੋਈ ਦੁਕਾਨਦਾਰ ਹੀ ਮਤਲਬ ਰੱਖਦੇ ਆ ਜਿਹੜੇ ਪਹਿਲਾਂ।
ਇਹ ਵੀਰੇ ਵੈਰਾਈਟੀ ਇਕੱਠੀ ਕਰਨੀ ਬਹੁਤ ਔਖੀ ਹੋ ਜਾਂਦੀ, ਬੱਚਿਆਂ ਤੋਂ ਲੈ ਕੇ ਜੈਂਟਸ ਦਾ ਹਰੇਕ ਚੀਜ਼ ਇਕੱਠੀ ਕਰਨੀ ਬਹੁਤ ਔਖੀ ਹੈ।
ਬਹੁਤ ਔਖੀ ਆ। ਹਾਂਜੀ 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 ਹਾਂਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਐਨਕਾਂ ਤਾਂ ਇਹ ਨਾਰਮਲ ਰੇਂਜ 'ਚ ਆ ਕਿ ਇਦਾਂ ਵੀ ਇਹ ਕੋਈ ਜ਼ਿਆਦਾ ਮਹਿੰਗੀਆਂ ਵੀ ਹੈਗੀਆਂ?
ਨਹੀਂ, ਇਹ ਨਾਰਮਲ ਵੀਰੇ, ਬੱਚਿਆਂ ਦੀ ਨਾਰਮਲ ਰੇਂਜ ਹੁੰਦੀ ਹੈ ਵੀਰੇ 80 ਰੁਪਏ, 100 ਰੁਪਏ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਆਪਾਂ ਇਹ ਆਹ ਕਾਹਦਾ ਪੋਰਸ਼ਨ ਹੈ ਜੀ?
ਬਾਕੀ ਆਪਣਾ ਇਹ ਵੀਰੇ ਹੈਗਾ ਪਾਰਟੀ ਵੇਅਰ ਆਈਟਮ, ਗਰਲਿਸ਼ ਦੀ।
ਅੱਛਾ, ਇਹ ਪਾਰਟੀ ਵੇਅਰ, ਅੱਛਾ ਗਰਲਸ ਪਾਰਟੀ ਵੇਅਰ।
ਹਾਂਜੀ, ਗਰਲਿਸ਼ ਦੀ।
ਤੇ ਸੱਚ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਸੀਗਾ ਵੀ ਜਿਹੜੇ ਜੈਂਟਸ ਟਰੈਕ ਸੂਟ ਵੀ ਹੈਗੇ ਆ ਫੁੱਲ?
ਹਾਂਜੀ ਹਾਂਜੀ ਵੀਰੇ, ਉਹ ਜਿਵੇਂ ਆ ਲੋਅਰ ਹੈਗੀ, ਨਾਲ ਇਹਨਾਂ ਦੀ ਹੁੱਡੀ ਹੁੰਦੀ ਹੈਗੀ, ਇਸੇ ਤਰ੍ਹਾਂ ਸਾਰਾ ਸੈੱਟ ਆ, ਪ੍ਰੋਪਰ ਹੀ ਹੋਣਗੇ ਵੀਰੇ ਵਿੱਚ।
ਠੀਕ ਆ, ਕੋਈ ਜੇ ਪ੍ਰੋਪਰ ਵੀ ਹੋਣਗੇ ਆਪਣੇ ਕੋਲ ਬਣੇ ਬਣੇ ਜਿਹੜਾ ਹੁੰਦਾ ਪ੍ਰੋਪਰ ਪੀਸ ਵਿੱਚ? ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ ਵੀਰੇ, ਉਹ ਸਾਰੇ ਹੀ ਮਿਲ ਜਾਣਗੇ।
ਤੇ ਆਪਾਂ ਦੇਖੀਏ ਬੱਚਿਆਂ ਦੇ ਆਪਣਾ ਉਧਰ ਗਾਰਮੈਂਟਸ, ਇੱਧਰ ਬੱਚਿਆਂ ਦੇ ਹੀ।
ਹਾਂਜੀ ਹਾਂਜੀ ਹਾਂਜੀ, ਬੱਚਿਆਂ ਦਾ ਵੀਰੇ ਇਧਰਲੀ ਸਾਈਡ ਆ।
ਠੀਕ ਹੈ ਜੀ। ਚਲੋ ਬਾਈ ਦਿਖਾਇਓ ਬੱਚਿਆਂ ਦੀ ਆਪਣੇ ਕੋਲ ਕਿੱਥੋਂ ਵੈਰਾਈਟੀ ਕੀ ਸ਼ੁਰੂ ਹੁੰਦੀ ਆ, ਮਾੜੀ ਤੋਂ ਮਾੜੀ ਵੀ ਬਾਈ ਨੂੰ ਦਿਖਾ ਦਿਓ, ਚੰਗੀ ਤੋਂ ਚੰਗੀ ਵੀ, ਕਿ ਸਾਰੀ ਚੰਗੀ ਹੋਈ ਆ ਆਪਣੇ ਕੋਲ?
ਵਧੀਆ ਹੀ ਹੁੰਦੀ ਹੈ।
ਹੈ ਭਰਾ, ਸਾਰੇ ਗਾਰੰਟੀ ਵਾਲੇ ਮਿਲ ਜੂਗੇ, ਬੱਚਿਆਂ ਦੀ ਵੀ ਹੈ ਜੀ, ਸਾਲ ਤੋਂ ਸ਼ੁਰੂ ਹੋ ਜਾਂਦੇ ਆ, 6 ਮਹੀਨੇ ਤੋਂ ਸ਼ੁਰੂ ਹੋ ਜਾਂਦੇ, ਸਾਲ ਦੇ।
ਠੀਕ ਹੈ। ਅੱਛਾ, ਇਹ ਬੋਰਨ ਬੱਚੇ ਤੋਂ ਆ?
ਹਾਂ, ਇਹ ਬੋਰਨ ਤੋਂ ਆ ਵੀਰੇ, ਬੋਰਨ ਤੋਂ ਸਟਾਰਟਿੰਗ ਹੋ ਗਈ, ਮੰਨ ਲਓ ਫੁੱਲ ਸਾਈਜ਼ ਤੱਕ ਜਾਣਗੇ, 36 ਨੰਬਰ ਤੱਕ ਜਾਣਗੇ।
ਠੀਕ ਹੈ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂ,
ਤੇ ਹੋਰ ਇਹਦੇ ਵਿੱਚ ਮਤਲਬ ਇਹ ਸਾਰੇ ਗਰਲ ਸਟਾਈਲ ਆ ਕਿ ਜੈਂਟਸ?
ਔਰ ਇਹ ਗਰਲ ਆ ਗਈ। ਨਹੀਂ, ਆਪ ਰੇ ਆਪ ਬੋਇਜ਼ ਵਾਲੇ ਆ ਗਏ, ਆਹ ਵਾਲੇ, ਆਹ ਗਰਲ ਵਾਲੇ ਆ ਗਏ।
ਅੱਛਾ, ਠੀਕ ਹੈ, ਠੀਕ ਹੈ।
ਬਾਕੀ ਜਿਵੇਂ ਇਸ ਤਰ੍ਹਾਂ ਟਰੈਕ ਸੂਟ ਬੱਚਿਆਂ ਦੇ, ਹਾਂ, ਇੱਦਾਂ ਹੀ ਪ੍ਰੋਪਰ ਮਿਲ ਜਾਣਗੇ ਤੇ ਪੂਰੀ ਪ੍ਰੀਮੀਅਮ ਕੁਆਲਿਟੀ।
ਅੱਛਾ, ਇਹ ਬੱਚਿਆਂ ਦੇ ਟਰੈਕ ਸੂਟ ਆ ਗਏ ਜੀ। ਠੀਕ ਹੈ ਜੀ। ਆਹ ਦੇਖੋ ਦੋਸਤੋ, ਆਹ ਬੱਚਿਆਂ ਦੇ ਟਰੈਕ ਸੂਟ ਦੇਖੋ। ਇਦਾਂ ਦੇ ਟਰੈਕ ਸੂਟ ਸਾਰੇ ਬਾਈਆਂ ਕੋਲ ਸਾਰੇ ਤਰ੍ਹਾਂ ਦੇ ਉਪਲਬਧ ਹਨ, ਜਿਹੜਾ ਮਰਜ਼ੀ ਆ ਕੇ ਲਓ। ਬਹੁਤ ਤਰ੍ਹਾਂ ਦੀ ਵੈਰਾਈਟੀ ਆ ਬਾਈ ਕੋਲ। ਹਜੇ ਤਾਂ ਜੇ ਆਪਾਂ ਕੈਮਰੇ ਤੇ ਸਾਰੇ ਆਪਾਂ ਵੈਰਾਈਟੀ ਕਵਰ ਕਰਨੀ ਹੋਵੇ ਨਾ, ਤਾਂ ਮੇਰੇ ਖਿਆਲ ਨਾਲ 2-3 ਘੰਟੇ ਦੀ ਵੀਡੀਓ ਬਣ ਜੂਗੀ। ਤੇ ਅੱਛਾ ਜੀ, ਆਹ ਫਲਫੀਆਂ, ਬੱਚਿਆਂ ਦੀਆਂ ਫਲਫੀਆਂ ਵੀ ਉਪਲਬਧ ਆ।
ਬਾਕੀ ਬੱਚਿਆਂ ਦੀ ਫਲੱਫੀ ਜ਼ੀਰੋ ਸਾਈਜ਼ ਤੋਂ ਲੈ ਕੇ, ਹਾਂ ਹਾਂ ਵੀਰੇ, ਮਿਲ
ਲਓ ਦੇਖੋ ਦੋਸਤੋ, ਬੱਚਿਆਂ ਦੀਆਂ ਫਲਫੀਆਂ ਜੀ।
ਜ਼ੀਰੋ ਸਾਈਜ਼ ਤੋਂ ਲੈ ਕੇ 36 ਨੰਬਰ ਤੱਕ।
ਆਹ ਦੇਖੋ ਜੀ, ਆਹ ਆਪਣੀ ਹੁੱਡੀ ਆ ਗਈ ਬੱਚਿਆਂ ਦੀ ਨਾਰਮਲ। ਇਹ ਤਾਂ ਬੁਆਏਜ਼ ਗਰਲਸ ਦੋਵੇਂ ਹੀ ਹਨਾ ਯੂਜ਼ ਹੋ ਸਕਦੀਆਂ।
ਹਾਂਜੀ ਹਾਂਜੀ ਵੀਰੇ, ਮਿਲ ਜਾਂਦੇ, ਗਰਲਿਸ਼ ਵੀ ਹੁੰਦੇ, ਬੋਇਜ਼ ਵਾਲੇ ਵੀ ਹੁੰਦੇ।
ਠੀਕ ਹੈ, ਇਹ ਉਦੋਂ ਥੋੜੇ ਵੱਡੇ ਸਾਈਜ਼ 'ਚ ਆ ਗਏ ਹਨਾ ਜੀ।
ਇਹਦੇ ਲੇਡੀਜ਼ ਦੀ ਆ ਗਈ, ਇਹ ਲੇਡੀਜ਼ ਦੀ ਫਲੱਫੀ ਆ ਗਈ।
ਅੱਛਾ, ਇਹ ਲੇਡੀਜ਼ ਦੀ ਫਲਫੀ ਆ। ਠੀਕ ਹੈ। ਤੇ ਲੇਡੀਜ਼ ਦੇ ਜਿਹੜੇ ਤੁਸੀਂ ਟਰੈਕ ਸੂਟ ਕਹਿ ਰਹੇ ਸੀ, ਉਹ ਵੀ ਡਿਸਪਲੇ ਕਰਿਓ ਸਾਨੂੰ ਦੋ ਤਿੰਨ। ਬਾਈ ਜੀ ਕਹਿ ਇਹ ਜਿਹੜੀਆਂ ਪਿੱਛੇ ਤੁਸੀਂ ਲਾਈਆਂ ਹੋਈਆਂ, ਇਹ ਬੱਚਿਆਂ ਦੀਆਂ ਸ਼ਰਟਾਂ।
ਬੱਚਿਆਂ ਦੀਆਂ ਸ਼ਰਟਾਂ, ਹੁੱਡੀਆਂ ਆ ਗਈਆਂ ਜਿਵੇਂ ਆਹ ਚੀਜ਼।
ਠੀਕ ਹੈ। ਤੇ ਬੱਚਿਆਂ ਦੀ ਐਕਸੈਸਰੀ ਵੀ ਸਾਰੀ ਉਪਲਬਧ ਆ?
ਹਾਂ, ਸਾਰੀ ਵੀਰੇ।
ਲੈ ਜਰਾਬਾਂ, ਬੂਟ, ਬੂਟ ਨਹੀਂ, ਸ਼ੂਜ਼ ਨਹੀਂ ਹੋਣਗੇ, ਜਰਾਬਾਂ ਵਗੈਰਾ ਜਿਹੜੇ ਵੀਅਰ ਪਹਿਨਣ ਵਾਲੀ ਚੀਜ਼ਾਂ ਸਾਰੀਆਂ ਹੀ ਹੋਣਗੀਆਂ ਨਾ।
ਸ਼ੂਜ਼ ਨਹੀਂ ਹੋਣਗੇ, ਹਾਂ, ਸ਼ੂਜ਼ ਨਹੀਂ ਹੋਣੇ, ਬਾਕੀ ਸਾਰਾ ਕੁਛ। ਹਾਂ, ਸਾਰਾ ਕੁਛ ਹੋਣਗੇ ਵੀਰੇ।
ਠੀਕ ਹੈ।
ਤਾਂ ਮੰਨ ਕੇ ਲੇਡੀਜ਼ ਦਾ ਮਿਲ
ਅੱਛਾ, ਇਹ ਲੇਡੀਜ਼ ਦੇ ਟਰੈਕ ਸੂਟ ਦੀ ਕਿੱਥੋਂ ਆ ਸ਼ੁਰੂ ਜੀ ਕੋਸਟ?
ਇਹ ਵੀਰੇ 16-1700 ਰੇਂਜ ਚ ਹੋਊਗਾ ਤੇ ਇਹਦੀ ਗਾਰੰਟੀ ਹੋਊਗੀ ਬੋਰ ਦੀ ਇਹਨਾਂ ਦੀ।
16। ਅੱਛਾ, ਇਹਨਾਂ ਦੀ ਵੀ ਗਾਰੰਟੀ ਹੋਊਗੀ।
ਗਾਰੰਟੀ ਹਾਂ, ਹਰੇਕ ਪੀਸ ਦੀ ਗਾਰੰਟੀ ਹੋਊਗੀ।
ਠੀਕ ਹੈ। ਠੀਕ ਹੈ। ਜਿਹੜਾ ਆਪਣਾ ਲੇਡੀਜ਼ ਦਾ ਨਾਰਮਲ ਸੂਟ ਆਪਣੇ ਕੋਲ 1600 ਤੋਂ ਸ਼ੁਰੂ, ਮਤਲਬ 1700 ਤੋਂ ਹੈਗਾ ਟਰੈਕ ਸੂਟ, ਹਾਂ, ਬਣਿਆ ਤਣਿਆ।
ਹਾਂਜੀ ਹਾਂਜੀ, ਜਿਹੜਾ ਟਰੈਕ ਸੂਟ ਆ
ਠੀਕ ਹੈ।
ਪੂਰੇ ਹੈਵੀ ਦੇ ਵਿੱਚ ਹੋਊਗਾ।
ਠੀਕ ਹੈ। ਤੇ ਜੇ ਮੰਨ ਲਓ ਕੋਈ ਬੰਦਾ ਆ ਜਾਏ, ਉਹ ਕਹੇ ਜੀ ਨਹੀਂ, ਮੈਂ ਤਾਂ ਇਕੱਲੀ ਲੋਅਰ ਲੈ ਕੇ ਜਾਣੀ ਜਾਂ ਮੈਨੂੰ ਇਕੱਲਾ, ਮਿਲ ਜਾਂਦੇ ਆ ਜੀ?
ਉਹ ਮਿਲ ਜਾਂਦੇ ਆ ਵੀਰੇ, ਹਾਂਜੀ।
ਠੀਕ ਹੈ।
ਬਾਕੀ ਜਿਵੇਂ ਇਹ ਸਵੈਟ ਸ਼ਰਟ ਆ ਗਈ ਜੀ।
ਤੇ ਇਹ ਕੀ ਚੀਜ਼ ਹੈ ਜੀ? ਅੱਛਾ, ਇਹ ਬੱਚਿਆਂ ਦੀ ਸਵੈਟ ਸ਼ਰਟ ਆ। ਠੀਕ ਹੈ।
ਹਾਂਜੀ, ਇਹ ਵੀਰੇ ਬੱਚਿਆਂ ਦੀ ਸਵੈਟ ਸ਼ਰਟ ਆ ਗਈ।
ਠੀਕ ਹੈ ਜੀ।
ਆਹ ਜ਼ਿੱਪਰ ਆ ਗਈ ਜਾਂਦੇ ਬੱਚਿਆਂ ਦੇ ਮੰਨ ਲਓ, ਪੂਰੇ ਵਧੀਆ।
ਠੀਕ ਹੈ ਜੀ। ਔਰ ਜਿੱਪ ਵਾਲੀਆਂ ਜਿਹੜੀਆਂ ਹੁੰਦੀਆਂ, ਠੀਕ ਹੈ। ਹਾਂ, ਪੂਰੇ ਵਧੀਆ ਕੁਆਲਿਟੀ ਦੇ ਵਿੱਚ ਆ।
ਹਾਂ, ਕੁਆਲਿਟੀ ਬਾਕੀ।
ਯਾਰ ਕਹਿਣ ਨੂੰ ਕਹਿਣਾ, ਸਾਰੇ ਕੱਪੜੇ ਦੀ ਮੈਂ ਦੇਖੀ ਆ, ਹੱਥ ਲਾ ਕੇ ਪਤਾ ਲੱਗਾ ਕੁਆਲਿਟੀ ਬਹੁਤ ਵਧੀਆ, ਬਹੁਤ ਡਿਫਰੈਂਟ ਕੁਆਲਿਟੀ, ਬਹੁਤ ਵਧੀਆ।
ਹਾਂਜੀ ਹਾਂਜੀ ਵੀਰੇ, ਵਧੀਆ ਰੱਖਦੇ ਆ ਸਾਰਾ। ਹਾਂ, ਜੇ ਬੱਚੇ ਆਮ ਬੁਰ ਬੁਰ ਦੀ ਕੰਪਲੇਂਟ ਆ ਜਾਂਦੀ, ਉਹ ਚੀਜ਼ ਨਹੀਂ ਹੋਣੀ ਸਾਡੇ ਕੋਲੇ।
ਹਾਂ, ਬਹੁਤ। ਤੇ ਬੱਚਿਆਂ ਦੀਆਂ ਪੈਂਟਾਂ ਵੀ ਸਾਰੀਆਂ ਸ਼ੁਰੂ ਆ ਛੋਟੇ ਸਾਈਜ਼ ਤੋਂ, ਉਹ ਵੀ ਆਪਾਂ ਨੂੰ ਡਿਸਪਲੇ ਕਰੋ ਜੀ।
ਹਾਂਜੀ ਹਾਂਜੀ ਵੀਰੇ, ਪੈਂਟਾਂ ਵੀ ਸਾਰੀਆਂ। ਆਹ ਜਿਵੇਂ ਆਹ 7-8 ਸਾਲ ਦੇ ਬੱਚੇ ਦੀ ਪੈਂਟ ਆ, ਜਿਵੇਂ ਆਹ ਛੋਟੇ ਬੱਚਿਆਂ ਦੀ, ਉਹਨਾਂ ਦੀ ਮਿਲ ਜਾਣਗੇ ਸਾਰਾ।
ਠੀਕ ਹੈ। ਤੇ ਜਿਹੜੀ ਬੋਰਨ ਬੱਚੇ ਦੀ? ਠੀਕ ਹੈ।
ਆਹ ਵੀਰੇ ਜਿਵੇਂ 3 ਸਾਲ ਦੇ ਬੱਚੇ ਦੀ ਪੈਂਟ ਆ ਗਈ,
ਠੀਕ ਹੈ ਜੀ। ਆਹ ਦੇਖੋ ਦੋਸਤੋ, ਬੱਚਿਆਂ ਦੀਆਂ ਛੋਟੀਆਂ ਪੈਂਟਾਂ 3 ਕੁ ਸਾਲ ਬੱਚੇ ਵਾਸਤੇ।
ਆਲਮੋਸਟ ਸਾਰੀ ਮਿਲ ਜਾਣਗੇ।
ਕੁਆਲਿਟੀ ਬਹੁਤ ਆ ਜੀ, ਕੁਆਲਿਟੀ ਮੁੱਕਣ 'ਚ ਹੀ ਨਹੀਂ ਆਉਂਦੀ ਗੀ। ਬਹੁਤ ਜ਼ਿਆਦਾ ਹਾਈ ਕੁਆਲਿਟੀ ਦੇ ਕੱਪੜੇ ਆ, ਬਹੁਤ ਅਲੱਗ-ਅਲੱਗ ਵੈਰਾਈਟੀ ਆ। ਆਹ ਦੇਖੋ ਜੀ, ਮੇਰੇ ਹਿਸਾਬ ਨਾਲ ਜੇ ਆਪਾਂ ਪੂਰਾ ਕਵਰ ਕਰਨੀ ਹੋਵੇ ਵੈਰਾਈਟੀ, ਆਪਾਂ ਨੂੰ ਮੈਂ 3 ਘੰਟੇ ਦਾ ਟਾਈਮ ਚਾਹੀਦਾ ਪੂਰਾ ਖੁੱਲ੍ਹ ਕੇ।
ਬਾਕੀ ਦੋਸਤੋ ਇਹ ਗੱਲ ਨਹੀਂ ਵੀ ਜੋ ਅਸੀਂ ਕੈਮਰੇ ਤੇ ਕਿਹਾ ਵੀ ਉਹ ਨਹੀਂ, ਜੋ ਗੱਲ ਬਾਈ ਨੇ ਕੈਮਰੇ ਤੇ ਕਹਿ ਦਿੱਤੀ ਤੁਹਾਨੂੰ ਉੱਥੇ ਇਹੀ ਮਿਲੂਗੀ ਗਾ। ਇਹ ਗੱਲ ਨਹੀਂ ਵੀ ਜੋ ਗੱਲ ਇੱਥੇ ਕਹਿ ਦਿੱਤੀ ਤੁਹਾਨੂੰ ਉੱਥੇ ਆ ਕੇ ਇਹ ਚੀਜ਼ ਨਹੀਂ ਮਿਲੂਗੀ। ਇਸ ਗੱਲ ਦੇ ਬਾਈ ਜ਼ਿੰਮੇਵਾਰ ਆ। ਕੋਈ ਗੱਲ ਨਹੀਂ, ਜਦੋਂ ਮਰਜ਼ੀ ਆਓ, ਜੋ ਤੁਹਾਨੂੰ ਕੈਮਰੇ ਤੇ ਗੱਲ ਕਹਿਤੀ ਬਾਈ ਨੇ ਉਹੀ ਮਿਲੂਗੀ। ਤੇ ਇਹ ਸ਼ਰਟਾਂ ਆ ਗਈਆਂ, ਇਹ ਬੁਆਏ ਸ਼ਰਟਾਂ ਆ ਗਈਆਂ ਨਾ ਵੱਡੀਆਂ।
ਸ਼ਰਟਾਂ ਸ਼ਰਟਾਂ।
ਤੇ ਬੱਚਿਆਂ ਦੇ ਟਰੈਕ ਸੂਟ ਵੀ ਹੈਗੇ ਆ, ਉਹ ਵੀ ਡਿਸਪਲੇ ਕਰਿਓ ਆਪਾਂ ਨੂੰ ਬੱਚਿਆਂ ਦੇ ਟਰੈਕ ਸੂਟ।
ਹਾਂ ਹਾਂ ਵੀਰੇ।
ਜੇ ਮੰਨ ਲਓ ਵੀ ਲੇਡੀਜ਼ ਹੁਣ ਦਾ ਜੀਨ ਦੀਆਂ ਪੈਂਟਾਂ ਜਾਂ ਲੇਡੀਜ਼ ਟੌਪ ਸਾਰੇ ਉਹ ਵੀ ਮਿਲਦੇ ਆ, ਸਾਰਾ ਕੁਝ ਹੀ ਆ।
ਹਾਂਜੀ, ਲੇਡੀਜ਼ ਦੀਆਂ ਪੈਂਟਾਂ ਵੀ ਸਾਰਾ
ਠੀਕ ਹੈ।
ਕੋਈ ਸ਼ਾਰਟ ਮੰਗਵਾ ਦਿਓ।
ਇਹ ਬੱਚਿਆਂ ਦਾ ਟਰੈਕ ਸੂਟ ਹੈ ਨਾ ਆਹ?
ਹਾਂਜੀ, ਇਹ ਬੱਚੇ ਇਹਨਾਂ ਲੇਡੀਜ਼ ਦੀਆਂ ਪੈਂਟਾਂ।
ਹਾਂ, ਠੀਕ ਹੈ। ਅੱਛਾ, ਇਹ ਲੇਡੀਜ਼ ਪੈਂਟਾਂ ਆ ਗਈਆਂ।
ਇਹ ਪੂਰੀ ਵਧੀਆ ਹਾਂ, ਸਾਰੀ ਸਾਰੀ।
ਇਹ ਵੀ ਸਾਰੀ ਵੈਰਾਈਟੀ ਦੇ ਹੋਣਗੀਆਂ ਆਪਣੇ ਕੋਲ, ਜੋ ਮਰਜ਼ੀ ਲੈ ਲਓ, ਸ਼ਾਰਟ ਲੌਂਗ ਜੋ ਮਰਜ਼ੀ ਹੈ।
ਹਾਂ ਹਾਂ, ਹਾਂਜੀ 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 ਵੀਰੇ।
ਠੀਕ ਹੈ। ਆ ਮਾਰਿਓ ਬਾਈ ਕੈਮਰਾਮੈਨ।
ਆਹ ਇਹ ਵੀ ਸਾਰੀ ਮਿਲ ਜਾਣਗੇ।
ਠੀਕ ਹੈ। ਇਹ ਮਤਲਬ ਇਹ ਟੌਪ ਆ ਗਏ ਬਾਈ?
ਹਾਂਜੀ, ਨਹੀਂ, ਗਰਲਿਸ਼ ਦੇ ਟੌਪ ਆ।
ਅੱਛਾ, ਇਹ ਗਰਲਸ ਟੌਪ ਆ, ਠੀਕ ਹੈ। ਤੇ ਜਿਹੜੀਆਂ ਮਤਲਬ ਆ ਲੇਡੀਜ਼ ਪੈਂਟਾਂ ਸਾਰੀਆਂ?
ਇਹ ਸਾਰੀਆਂ ਵੀ ਲੇਡੀਜ਼ ਆ।
ਠੀਕ ਹੈ। ਤੇ ਆ ਲੇਡੀਜ਼ ਫਾਰਮਲ ਕੇ ਕਿੱਦਾਂ?
ਜਿਵੇਂ ਇਹ ਬੱਚਿਆਂ ਦੀਆਂ ਫਾਰਮਲ।
ਅੱਛਾ, ਬੱਚਿਆਂ ਦੀਆਂ ਫਾਰਮਲ ਆ, ਠੀਕ ਹੈ। ਫਾਰਮਲ ਅਸੈਸਰੀ ਬੱਚਿਆਂ ਦੀ ਸਾਰੀ ਹੈਗੀ ਆ, ਜੋ ਵੀ ਆ ਪ੍ਰੋਪਰ।
ਹਾਂਜੀ ਹਾਂਜੀ ਹਾਂਜੀ, ਫਾਰਮਲ ਸ਼ਰਟਾਂ ਵੀ ਮਿਲ ਜਾਣਗੀਆਂ ਬਾਕਸ ਵਾਲੀਆਂ ਜਿਵੇਂ ਪਲੇਨ ਵਾਲੀਆਂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਆਹ ਜਿਵੇਂ ਬੱਚਿਆਂ ਦੀਆਂ ਪੈਂਟਾਂ ਨੇ।
ਇਹ ਲੌਂਗ, ਸਮਾਲ, ਲੌਂਗ ਸਾਰੇ ਮਤਲਬ ਬਲੇਜ਼ਰ ਆਪਣੇ ਕੋਲ ਮਿਲ ਜਾਣਗੇ।
ਇਹ ਵੀਰੇ ਹਾਂ ਵੀਰੇ, ਹਾਫ ਸਲੀਵ ਆਉਣਗੇ, 36 ਨੰਬਰ ਤੋਂ ਲੈ ਕੇ ਆਪਣੇ ਕੋਲ 44 ਸਾਈਜ਼ ਤੱਕ ਮਿਲ ਜਾਂਦੇ।
ਅੱਛਾ
ਮੰਨ ਕੇ ਚੱਲੋ ਜਿਵੇਂ ਆਹ ਆਈਟਮ ਹੈ,
ਅੱਛਾ, ਉਹ ਅੱਛਾ, ਠੀਕ ਹੈ। ਇਹ ਜੈਕਟ, ਹਾਂ ਹਾਂ, ਜੈਕਟ ਸਪੈਸ਼ਲ, ਠੀਕ ਹੈ,
ਸਪੈਸ਼ਲ ਕੁੜਤੇ ਪਜਾਮੇ ਵਾਲੀ ਹੋਣਗੇ ਵੀਰੇ। ਆਹ ਦੇਖੋ, ਫੋਰ ਪਾਕਟ ਜਿਵੇਂ ਚੱਲਦੇ ਆ, ਉਹ ਆਈਟਮ ਆ ਜਾਂਦੀ।
ਠੀਕ ਹੈ, ਠੀਕ ਹੈ, ਠੀਕ, ਫੋਰ ਪਾਕਟ, ਠੀਕ ਹੈ ਜੀ, ਠੀਕ ਠੀਕ ਹੈ।
ਹਾਂਜੀ, ਇਹਨਾਂ 'ਚ ਕਲਰ ਹੋਣਗੇ 9-9 10-10 ਕਲਰ ਹੋਣਗੇ ਵੀਰੇ ਇੱਕ ਸਾਈਜ਼ ਦੇ ਵਿੱਚ ਹਰੇਕ।
ਹਰੇਕ ਇੱਕ ਸਾਈਜ਼ ਦੇ ਵਿੱਚ, ਠੀਕ ਹੈ, ਠੀਕ ਹੈ।
ਹਾਂਜੀ, ਜਿਹੜਾ ਮਰਜ਼ੀ ਕੁੜਤਾ ਪਜਾਮਾ ਹੋਵੇ, ਮੰਨ ਕੇ ਚੱਲੋ ਇਹਨਾਂ ਮੈਚਿੰਗ ਹੋ ਜੂ
ਦੋਸਤੋ, ਹਰੇਕ ਸਾਈਜ਼ ਲਈ ਹਰੇਕ ਵੈਰਾਈਟੀ ਦੇ ਵਿੱਚ ਘੱਟੋ ਘੱਟ 10 ਤਰ੍ਹਾਂ ਦੀ ਵੈਰਾਈਟੀ ਹੈ। 10 ਸਾਈਜ਼ ਆ ਮੰਨ ਲਓ, 10 ਸਾਈਜ਼ਾਂ ਦੇ ਵਿੱਚ ਹਰੇਕ ਸਾਈਜ਼ ਉਪਲਬਧ ਆ, ਬੋਰਨ ਬੱਚੇ ਤੋਂ ਲੈ ਕੇ ਫੁੱਲ ਸਾਈਜ਼ ਤੱਕ।
ਵੀ ਹਰੇਕ। ਹਾਂਜੀ ਹਾਂਜੀ ਵੀਰੇ,
ਠੀਕ ਹੈ। ਤੇ ਲੇਡੀਜ਼ ਦੇ ਵਿੱਚ ਵੀ ਇਦਾਂ ਹੀ ਹੈ। ਲੇਡੀਜ਼ ਦੇ ਜੋ ਗਾਰਮੈਂਟਸ ਹਨ, ਲੇਡੀਜ਼ ਦੇ ਜੋ ਕੱਪੜੇ ਹਨ, ਲੇਡੀਜ਼ ਦੇ ਵਿੱਚ ਵੀ ਸਾਰੀ ਵੈਰਾਈਟੀ ਹੋਈ ਹੈ। ਠੀਕ ਹੈ। ਟਰੈਕ ਸੂਟ, ਕਿਸੇ ਨੇ ਕੱਲੀ ਜੀਨ ਲੈਣੀ ਆ, ਕਿਸੇ ਨੇ ਕੱਲਾ ਟੌਪ ਲੈਣਾ, ਕਿਸੇ ਨੇ ਕੱਲੀ ਲੋਅਰ ਲੈਣੀ ਆ, ਕਿਸੇ ਨੇ ਕੱਲੀ ਟੀ-ਸ਼ਰਟ ਲੈਣੀ ਆ, ਕਿਸੇ ਨੇ ਫੁੱਲ ਟਰੈਕ ਸੂਟ ਲੈਣਾ। ਤੇ ਇਦਾਂ ਹੀ ਜੈਂਟਸ ਵਿੱਚ ਆ, ਕਿਸੇ ਨੇ ਫੁੱਲ ਟਰੈਕ ਸੂਟ ਲੈਣਾ, ਕਿਸੇ ਨੇ ਜੀਨ ਪੈਂਟ ਲੈਣੀ ਆ, ਕਿਸੇ ਨੇ ਟੀ-ਸ਼ਰਟ ਲੈਣੀ, ਕਿਸੇ ਨੇ ਸ਼ਰਟ ਲੈਣੀ ਆ, ਸਾਰੇ ਤਰ੍ਹਾਂ ਦੀ ਵੈਰਾਈਟੀ ਮਿਲੂਗੀ। ਤੇ ਬਾਈ ਕੋਲ ਦੇਖੀ ਜਾਵੇ ਤਾਂ ਚੰਗੇ ਕੱਪੜੇ ਦੀ ਵੈਰਾਈਟੀ ਫਿਰ ਚੰਗਾ ਦਾਮ ਦੇ ਕੇ ਹੀ ਮਿਲਦਾ ਚੰਗਾ ਕੱਪੜਾ। ਤੇ ਬਾਈ ਕੋਲ ਦੇਖਿਆ ਜਾਵੇ ਤਾਂ 1000 ਤੋਂ ਉੱਪਰ ਹੀ ਸ਼ੁਰੂ ਹੁੰਦੇ ਆ ਕੱਪੜੇ ਸਾਰੇ। ਤੇ ਵੀ ਇੰਨਾ ਵੀ ਬਾਈ ਕਹਿੰਦੇ ਵੀ ਅਸੀਂ ਜੋ ਕੱਪੜਾ ਦੇਵਾਂਗੇ ਗਾਰੰਟੀ ਸਾਡੀ ਲਿਖ ਕੇ ਹੋਊਗੀ। ਬਾਈ ਕਹਿੰਦੇ ਵੀ ਕੋਈ ਇਹਦੇ ਵਿੱਚ ਸਮਝੌਤਾ ਨੀ ਗਾ ਵੈਰਾਈਟੀ ਦੇ ਵਿੱਚ ਸਾਰੀ।
ਕੁਆਲਿਟੀ ਤੇ ਨਹੀਂ ਵੀਰੇ ਆਪਾਂ ਕੋਈ ਵੀ ਸਮਝੌਤਾ ਕਰਦੇ, ਕੁਆਲਿਟੀ ਵਧੀਆ ਰੱਖਦੇ ਆ, ਪ੍ਰੀਮੀਅਮ ਕੁਆਲਿਟੀ ਰੱਖਦੇ ਆ।
ਹਾਂ, ਨਹੀਂ ਉਹੀ ਆ ਬਾਈ, ਤਾਂ ਹੀ ਅਗਲਾ ਕਹਿੰਦਾ। ਹਾਂ ਬਿਲਕੁਲ,
ਸਟੈਂਡਰਡ ਦੀ ਐਂ ਵੀਰੇ ਕੰਪਲੇਂਟ ਬਹੁਤ ਜ਼ਿਆਦਾ ਆਉਂਦੀ, ਗਾਹਕ ਲੈ ਜਾਂਦਾ ਉਹ ਛੇਤੀ ਖਰਾਬ ਹੋਇਆ ਤਾਂ ਕੋਈ ਫਾਇਦਾ ਨਹੀਂ ਯਾਰ, ਉਹ ਬਾਅਦ ਚ ਲਾਂਭਾ ਆਉਂਦਾ ਗਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ, ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਤੇ
ਇਹ ਬਿਹਤਰ ਆ ਵੀ ਚੀਜ਼ ਹੀ ਵਧੀਆ ਰੱਖੋ ਪਹਿਲਾਂ।
ਹਾਂਜੀ ਹਾਂਜੀ। ਤੇ ਉਹ ਜੋ ਆਪਣੇ ਉਹ ਵਿਆਹ ਸ਼ਾਦੀਆਂ ਦੇ ਵਿੱਚ ਪਾਉਂਦੇ ਸ਼ੇਰਵਾਨੀਆਂ ਵਗੈਰਾ, ਉਹ ਵੀ ਨਹੀਂ ਹੈਗੇ?
ਨਹੀਂ ਵੀਰੇ, ਉਹ ਨਹੀਂ ਆਪਣੇ।
ਅੱਛਾ, ਠੀਕ ਹੈ, ਉਹ ਹੈ ਨਹੀਂ।
ਨਹੀਂ ਵੀਰੇ, ਉਹ ਨਹੀਂ ਆਪਣੇ। ਹਾਂਜੀ, ਉਹ ਫਿਰ ਵੈਰਾਈਟੀ ਵੀਰੇ ਬਹੁਤ ਜ਼ਿਆਦਾ ਹੋ ਜਾਂਦੀ, ਇੰਨਾ ਜ਼ਿਆਦਾ ਕਵਰ ਨਹੀਂ ਹੁੰਦਾ।
ਹਾਂ ਹਾਂ, ਬਿਲਕੁਲ। ਠੀਕ ਹੈ, ਠੀਕ ਹੈ। ਨਹੀਂ ਨਹੀਂ, ਆਹ ਮਤਲਬ ਬਲੇਜ਼ਰ ਵਗੈਰਾ ਸਾਰਾ ਕੁਝ ਮਿਲੂਗਾ।
ਹਾਂਜੀ ਹਾਂਜੀ।
ਤੇ ਹੋਰ ਬਾਈ ਜੀ, ਆਪਣੇ ਕੋਲ ਕੋਈ ਟਾਵਲ ਵਗੈਰਾ, ਸਾਰੇ ਟਾਵਲ ਵਗੈਰਾ ਵੀ ਸਾਰਾ ਕੁਝ?
ਨਹੀਂ ਵੀਰੇ, ਉਹ ਨਹੀਂ ਨਹੀਂ, ਉਹ ਨਹੀਂ ਹੁੰਦਾ।
ਉਹ ਵੀ ਨਹੀਂ ਹੈਗਾ? ਠੀਕ ਹੈ, ਠੀਕ ਹੈ। ਮਤਲਬ ਬੱਚਿਆਂ ਦੀ ਸਾਰੀ ਵੈਰਾਈਟੀ, ਕੈਜੂਅਲ ਵੀਅਰ ਸਾਰਾ।
ਆਪਣੇ ਕੋਲੇ ਵੀਰੇ ਕੈਜੂਅਲ ਵੀਅਰ ਹੁੰਦਾ, ਮੰਨ ਕੇ ਬੱਚਿਆਂ ਦਾ, ਜੈਂਟਸ ਦਾ ਤੇ ਲੇਡੀਜ਼ ਦਾ ਵੀਰੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਦੋਸਤੋ, ਹੁਣ ਤੁਹਾਨੂੰ ਸਾਰੀ ਦੁਕਾਨ ਅਸੀਂ ਵਿਜ਼ਿਟ ਕਰਾਤੀ ਆ, ਸਾਰੀ ਵੈਰਾਈਟੀ ਵੀ ਤੁਹਾਨੂੰ ਦਿਖਾਤੀ ਆ। ਤੇ ਤੁਸੀਂ ਨੋਟ ਕਰ ਲਓ ਐਡਰੈਸ, ਦੁਬਾਰਾ ਬੋਲਿਓ ਬਾਈ ਜੀ ਐਡਰੈਸ।
ਹਾਂਜੀ ਵੀਰੇ, ਇਹ ਚੰਡੀਗੜ੍ਹ ਮਾਰਕੀਟ ਦੇ ਵਿੱਚ ਹੈ ਵੀਰੇ, A to Z ਦੁਕਾਨ ਆ ਆਪਣੀ, ਨਿਹਾਲ ਸਿੰਘ ਵਾਲ ਤੋਂ ਬਾਘਾ ਪੁਰਾਣਾ ਰੋਡ ਤੇ ਹੈ ਵੀਰੇ।
ਹਾਂਜੀ, ਠੀਕ ਹੈ ਜੀ। ਨਿਹਾਲ ਸਿੰਘ ਵਾਲਾ ਤੋਂ ਜਦੋਂ ਬਾਘਾ ਪੁਰਾਣਾ ਜਾਂਦੇ ਆ, ਉਦੋਂ ਆਉਂਦੀ ਆ ਦੁਕਾਨ, ਬੱਸ ਸਟੈਂਡ ਤੋਂ ਅੱਗੇ ਜਾ ਕੇ।
ਹਾਂਜੀ ਹਾਂਜੀ, ਬੱਸ ਸਟੈਂਡ ਤੋਂ ਥੋੜਾ ਜਿਹਾ ਅੱਗੇ ਜਾ ਕੇ ਆ ਵੀਰੇ। ਹਾਂਜੀ ਵੀਰੇ, ਫਰੰਟ ਦੇ ਉੱਪਰ ਹੀ ਦੁਕਾਨ ਆ।
ਠੀਕ ਹੈ, ਠੀਕ ਹੈ।
ਹਾਂਜੀ ਵੀਰੇ।
ਦੋਸਤੋ, ਤੁਸੀਂ ਸੁਣ ਹੀ ਲਿਆ ਬਾਈ ਤੋਂ ਐਡਰੈਸ ਪੂਰਾ, ਤੇ ਅਸੀਂ ਚਾਹੁੰਦੇ ਆ ਵੀ ਤੁਸੀਂ ਬਾਈ ਕੋਲ ਪਹੁੰਚੋ ਬਹੁਤ ਜ਼ਿਆਦਾ ਤੋਂ ਜ਼ਿਆਦਾ। ਮੈਂ ਨਾ ਵੀ ਆਪਣੀ ਮਕਸਦ ਇਹੀ ਆ ਵੀਡੀਓ ਕਰਨ ਦਾ ਵੀ ਜੇ ਕਿਸੇ ਨੇ ਆਪਾਂ ਪੈਸੇ ਲਾਉਣੇ ਆ ਤੇ ਉਹ ਸਹੀ ਜਗ੍ਹਾ ਤੇ ਲਾਏ ਜਾਣ, ਹਨਾ ਬਾਈ?
ਹਾਂ, ਸਹੀ ਚੀਜ਼ ਮਿਲ ਜੇ। ਹਾਂਜੀ ਹਾਂਜੀ।
ਸਹੀ ਚੀਜ਼ ਮਿਲਣ, ਆਪਣਾ ਪੈਸਾ ਸਹੀ ਇਨਵੈਸਟ ਹੋਵੇ, ਪੈਸਾ ਖਰਾਬ ਨਾ ਹੋਵੇ। ਕਿਉਂਕਿ ਆਪਾਂ ਵੇਖੀਦੇ ਅੱਜ ਕੱਲ ਆਪਾਂ ਚੀਜ਼ ਚੰਗੀ ਵਾਸਤੇ ਜਾਂ ਹਾਂ।
ਹਾਂਜੀ ਹਾਂਜੀ। ਆਏ ਆ ਵੀਰੇ, ਦੇਖਦੇ ਆ ਲੋਕੀ ਕਹਿੰਦੇ ਆ ਰੀਜਨਲ ਰੀਜਨਲ ਹੁੰਦੇ ਵੀ ਉਹ ਪਾਏ ਵੇ ਕੱਪੜੇ ਆਗੇ, ਜਦੋਂ ਲੋਕੀ ਜਾਂਦੇ ਆ ਬਾਅਦ ਚ ਉੱਥੇ ਗਾਲਾਂ ਕੱਢਦੇ ਆ।
ਹਾਂਜੀ ਹਾਂਜੀ, ਹਾਂ, ਹੁੰਦੇ ਪਾਏ ਵੇ ਆ ਜੀ। ਹਾਂ ਹਾਂ, ਬਿਲਕੁਲ ਬਿਲਕੁਲ।
ਆਹ ਚੀਜ਼ ਦਾ ਮੰਨ ਕੇ ਚੱਲੋ।
ਮਹੀਨਾ 2 ਮਹੀਨੇ ਵੀ ਲਗਾਤਾਰ ਪਾ ਲਓ, ਖਰਾਬ ਹੋਏ ਤਾਂ ਫਿਰ ਪੈਸੇ ਲਾਇਆਂ ਦਾ ਆਪਣਾ ਫਾਇਦਾ ਕੋਈ ਨਹੀਂ ਗਾ ਜੀ।
ਹਾਂਜੀ ਹਾਂਜੀ। ਫਾਇਦਾ ਕੀ? ਹਾਂਜੀ
ਹਾਂਜੀ ਹਾਂ, ਚਲੋ ਠੀਕ ਹੈ ਦੋਸਤੋ, ਧੰਨਵਾਦ ਤੁਹਾਡਾ ਜੀ, ਤੇ ਤੁਹਾਡਾ ਵੀ ਬਹੁਤ ਧੰਨਵਾਦ ਜੀ ਸਾਨੂੰ ਇਹ ਨਿੱਘੀ ਜਾਣਕਾਰੀ ਦੇਣ ਵਾਸਤੇ।
ਹਾਂਜੀ ਹਾਂਜੀ, ਠੀਕ ਹੈ ਵੀਰੇ, ਬਹੁਤ ਧੰਨਵਾਦ ਵੀਰੇ। ਹਾਂਜੀ
ਆਪਾਂ ਅੱਗੇ ਵੀ ਦੋਸਤੋ ਬਾਈ ਨਾਲ ਆਪਾਂ ਜੁੜੇ ਰਵਾਂਗੇ, ਟਾਈਮ ਟਾਈਮ ਸਮੇਂ ਸਮੇਂ ਸਿਰ ਜਿੱਦਾਂ ਜਿੱਦਾਂ ਨਵੀਂ ਕੁਆਲਿਟੀ ਆਊਗੀ ਤਾਂ ਤੁਹਾਨੂੰ ਜ਼ਰੂਰ ਵੀਡੀਓ ਦੇ ਵਿੱਚ ਆ ਕੇ ਦਿਖਾ ਕੇ ਜਾਇਆ ਕਰਾਂਗੇ।
ਹਾਂਜੀ ਹਾਂਜੀ ਵੀਰੇ, ਜ਼ਰੂਰ। ਨਹੀਂ, ਜ਼ਰੂਰ ਵੀਰੇ,
ਤੇ ਤੁਸੀਂ ਸਾਡਾ ਸਾਥ ਦਿਓ, ਤੇ ਇਹੋ ਜਿਹੀਆਂ ਵੀਡੀਓ ਹੋਰ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਤੇ ਇਦਾਂ ਦੀ ਤੁਹਾਨੂੰ ਹੋਰ ਕੁਆਲਿਟੀਆਂ ਜ਼ਿਆਦਾ ਤੋਂ ਜ਼ਿਆਦਾ ਅਸੀਂ ਦਿਖਾਵਾਂਗੇ ਆਉਣ ਵਾਲੇ ਟਾਈਮ ਦੇ ਵਿੱਚ। ਧੰਨਵਾਦ ਜੀ।
ਧੰਨਵਾਦ ਜੀ।